ਜ਼ਿੰਦਗੀ ਦੇ ਵਿੱਚ ਅਸਲੀ ਜਿਹੜੇ ਲੱਕੀ ਭਾਸਕਰ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਲੱਖਾਂ ਕਰੋੜਾਂ ਰੁਪਇਆ ਜਿਹੜਾ ਕਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਤੁਹਾਡੇ ਲਈ ਅੱਜ ਇਹ ਪ੍ਰੋਗਰਾਮ ਵੇਖਣਾ ਬਹੁਤ ਜ਼ਰੂਰੀ ਹੈ।
ਸੰਨ ਅੱਸੀ ਚ ਦਸ ਹਜ਼ਾਰ ਇਨਵੈਸਟ ਕੀਤਾ ਸੀ ਵਿਪਰੋ ਦੇ ਸ਼ੇਅਰ 'ਚ, ਉਹ ਦੋ ਹਜ਼ਾਰ ਛੇ 'ਚ ਚਾਰ ਸੌ ਸਤਾਈ ਕਰੋੜ ਦਾ ਮਾਲਕ ਬਣ ਗਿਆ ਸੀ। ਆਮ ਲੋਕਾਂ 'ਚ ਇਹ ਧਾਰਨਾ ਹੈ ਜੀ ਇਹ ਸੱਟਾ ਹੈ, ਇਹ ਜੂਆ ਹੈ, ਇਹ ਉਹ ਹੈ।
ਬਿਲਕੁਲ।
ਅੱਜ ਹਰ ਵਪਾਰ ਸੱਟਾ ਜੂਆ ਹੋ ਗਿਆ।
ਕੱਲ੍ਹ ਨੂੰ ਪਤਾ ਲੱਗਦਾ ਸ਼ੇਅਰ ਮਾਰਕੀਟ ਉੜ ਗਈ ਔਰ ਉਹਦਾ ਪੈਸਾ ਸਾਰਾ ਉੜ ਗਿਆ, ਜਿਹੜੀ ਉਹਨੇ ਆਪਣੀ ਸੇਵਿੰਗ ਸੀ ਸਾਰੀ ਉਹਦੇ ਚ ਲਗਾ।
ਜਿਹੜਾ ਬੰਦਾ ਪੈਂਦੇ ਸਾਰੀ ਸੱਟ ਪੈ ਜਾਵੇ ਕਮਾਈ ਹੋ ਸਕਦਾ।
ਮੈਂ ਲੱਕੀ ਭਾਸਕਰ ਦੀ ਗੱਲ ਕੀਤੀ, ਉਹਦੇ ਵਿੱਚ ਜਿਹੜਾ ਰੋਲ ਅਦਾ ਕਰਦਾ, ਕਿ ਰਿਐਲਿਟੀ ਸੇਮ ਉਹੀ ਹੈ? ਜਦੋਂ ਹੁੰਦਾ ਕਿ ਛੇ ਲੱਖ ਕਰੋੜ ਜਿਹੜਾ ਉਹ ਮਾਰਕੀਟ ਦਾ ਉੜ ਗਿਆ।
ਤਿੰਨ ਚਾਰ ਸਾਲਾਂ 'ਚ ਇੰਨੇ ਡੀਮੈਟ ਅਕਾਊਂਟ ਇਨਕਰੀਜ਼ ਹੋ ਰਹੇ ਹੈ ਵੀ ਹਰ ਸਾਲ ਦਾ ਤੁਸੀਂ ਡਾਟਾ ਦੇਖੋ, ਹਰ ਸਾਲ ਇਨਕਰੀਜ਼ ਹੋ।
ਜਿਹੜੀ ਤੁਹਾਡੇ ਕੋਲ ਐਕਸਟਰਾ ਮਨੀ ਹੈ ਉਹ ਇਨਵੈਸਟ ਕਰੋ, ਆਪਣੇ ਵਪਾਰ ਨੂੰ ਛੱਡ ਕੇ ਨਹੀਂ ਕਰਨਾ।
ਉਹ ਲਾਣੀ ਹੈ
ਪ੍ਰੋਬਲਮ ਉੱਥੇ ਹੀ ਹੈ ਕਿ ਜਿੱਥੇ ਅਗਲਾ ਤੁਹਾਨੂੰ ਦਸ ਗੁਣੇ ਕਹਿੰਦਾ ਉਹ ਇੰਨੇ 'ਚ ਕਰ ਦੂੰ। ਗਲਤੀ ਸਾਡੀ ਆਪਣੀ ਹੈ, ਅਸੀਂ ਲਾਲਚ 'ਚ ਫਸਦੇ। ਤਿੰਨ ਚੀਜ਼ਾਂ 'ਚ ਕਰੋ, ਸੋਨੇ 'ਚ ਵੀ ਕਰੋ, ਜ਼ਮੀਨ 'ਚ ਵੀ ਕਰੋ, ਸ਼ੇਅਰ ਬਾਜ਼ਾਰ 'ਚ ਵੀ ਕਰੋ।
ਸ਼ੇਅਰ ਬਾਜ਼ਾਰ ਹੈਗਾ, ਅੱਜ ਕੰਮ ਬਦਲਿਆ, ਦੂਜੇ ਪਾਸੇ ਜਾਣਾ ਹੀ ਜਾਣਾ। ਸ਼ੇਅਰ ਬਾਜ਼ਾਰ ਐਸਾ ਹੈ, ਤੁਹਾਡੇ ਕੋਲ ਇੱਕ ਕੋਰਪਸ ਹੈਗਾ, ਮੰਨ ਲਓ ਦਸ ਕਰੋੜ ਰੁਪਏ ਦਾ, ਅੱਜ ਤੁਹਾਡਾ ਧੰਦਾ ਨਹੀਂ ਚੱਲ ਰਿਹਾ, ਤੁਸੀਂ ਇੱਥੋਂ ਨਿਕਲੇ, ਦੂਜੇ ਧੰਦੇ ਜਾ ਕੇ, ਜਿੰਨਾ ਤੁਹਾਨੂੰ ਕਹਿੰਦੇ ਪੰਜ ਸਾਲ ਨਜ਼ਰ ਆਉਂਦਾ। ਮੈਨੂੰ ਇਹ ਇਨਫਲੇਸ਼ਨ ਪਲੱਸ ਐਫ ਡੀ ਆਰ ਤੋਂ ਵੱਧ ਰਿਟਰਨ ਦੇਗਾ। ਹਿੰਦੁਸਤਾਨ ਦੇ ਹਜ਼ਾਰਾਂ ਐਸਾ ਬਿਜ਼ਨਸ ਹੈ ਜਿਹੜੇ ਸਾਲਾਨਾ ਚਾਲੀ ਪੰਜਾਹ ਪਰਸੈਂਟ ਦੀ ਰਫ਼ਤਾਰ ਨਾਲ ਵੱਧਦੇ ਪਏ ਹੈ। ਅਸੀਂ ਉਹ ਕੰਪਨੀਆਂ ਲੱਭਣੀਆਂ ਕੋਈ ਮੁਸ਼ਕਲ ਕੰਮ ਨਹੀਂ ਹੈ।
ਯੂਥ ਹੈਗੇ ਨੇ ਅੱਜ ਕੱਲ੍ਹ, ਉਹ ਔਨਲਾਈਨ ਮੋਬਾਈਲ ਦੀ ਐਪਸ ਦੇ ਥਰੂ ਹੀ ਇਨਵੈਸਟਮੈਂਟ ਕਰ ਰਹੇ ਇਹਦੇ ਵਿੱਚ। ਉਹ ਸਹੀ ਕਹਿੰਦੇ ਹੋ ਤੁਸੀਂ?
ਸ਼ਾਇਦ ਤੁਸੀਂ ਲੱਕੀ ਭਾਸਕਰ ਮੂਵੀ ਦੇਖੀ ਹੋਏਗੀ, ਉਹਦੇ ਵਿੱਚ ਜਿਹੜਾ ਐਕਟਰ ਕਿਰਦਾਰ ਨਿਭਾਉਂਦਾ ਹੈ stock exchange as a expert ਦਾ, ਉਹ ਲੱਖਾਂ ਕਰੋੜਾਂ ਰੁਪਇਆ ਜਿਹੜਾ ਕੁਝ ਮਹੀਨਿਆਂ ਦੇ ਵਿੱਚ ਕਮਾਉਂਦਾ ਹੈ। ਲੇਕਿਨ ਅਸੀਂ ਅੱਜ ਤੁਹਾਨੂੰ ਜ਼ਿੰਦਗੀ ਦੇ ਵਿੱਚ ਅਸਲੀ ਜਿਹੜੇ ਲੱਕੀ ਭਾਸਕਰ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਕਿਸ ਤਰ੍ਹਾਂ ਕੰਮ ਕਰਦੇ ਨੇ, ਕਿ ਆਖਰ ਅਗਰ ਤੁਸੀਂ ਵੀ ਲੱਖਾਂ ਕਰੋੜਾਂ ਰੁਪਇਆ ਜਿਹੜਾ ਕਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਤੁਹਾਡੇ ਲਈ ਅੱਜ ਇਹ ਪ੍ਰੋਗਰਾਮ ਵੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਦੇ ਅਸਲ ਲੱਕੀ ਭਾਸਕਰ ਅੱਜ ਅਸੀਂ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ ਕਿ ਕਿਸ ਤਰ੍ਹਾਂ ਸਟਾਕ ਐਕਸਚੇਂਜ ਦਾ ਕੰਮ ਹੁੰਦਾ, ਕਿਉਂਕਿ ਅਸੀਂ ਦੇਖਦੇ ਹਾਂ ਸਟਾਕ ਐਕਸਚੇਂਜ ਦਾ ਕੰਮ ਜਿਹੜਾ ਹੈਗਾ ਉਹ ਲੋਕਾਂ ਨੂੰ ਪਤਾ ਤਾਂ ਹੈ, ਲੇਕਿਨ ਉਹਦੇ ਬਾਰੇ ਜਾਣਕਾਰੀ ਨਹੀਂ ਹੈ ਕਿ ਆਖਰ ਕਿਸ ਤਰ੍ਹਾਂ ਹੁੰਦਾ ਇਹ ਕੰਮ, ਅਸੀਂ ਇਹਦੇ ਵਿੱਚ ਕਿਸ ਤਰ੍ਹਾਂ ਪੈਸਾ ਇਨਵੈਸਟ ਕਰ ਸਕਦੇ ਹਾਂ, ਕਿਸ ਤਰ੍ਹਾਂ ਇਹਦੇ ਵਿੱਚ ਅਸੀਂ ਮੋਟੀ ਕਮਾਈ ਜਿਹੜੀ ਹੈ ਉਹ ਕਰ ਸਕਦੇ ਹਾਂ। ਅੱਜ ਅਸੀਂ ਸਟਾਕ ਐਕਸਚੇਂਜ ਦੇ ਜਿਹੜੇ ਐਕਸਪਰਟਸ ਨੇ, ਪ੍ਰੈਜ਼ੀਡੈਂਟ ਨੇ, ਚੇਅਰਮੈਨ ਨੇ, ਸਾਰੇ ਸਾਡੇ ਨਾਲ ਨੇ, ਉਹਨਾਂ ਨਾਲ ਵਾਰਤਾਲਾਪ ਕਰਾਂਗੇ ਕਿ ਆਖਰ ਸਟਾਕ ਐਕਸਚੇਂਜ ਦਾ ਕੰਮ ਜਿਹੜਾ ਉਹ ਕਿਸ ਤਰ੍ਹਾਂ ਹੁੰਦਾ ਹੈ। ਸਾਡੇ ਨਾਲ ਥਾਪਰ ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਹੋਰ ਸਾਰੇ ਐਕਸਪਰਟ ਜਿਹੜੇ ਨੇ ਉਹ ਹੈਗੇ ਨੇ। ਥਾਪਰ ਸਾਹਿਬ, ਬਹੁਤ ਬਹੁਤ ਸਵਾਗਤ ਹੈ the summer news ਤੇ। ਥਾਪਰ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਸਟਾਕ ਐਕਸਚੇਂਜ ਲੋਕਾਂ ਨੂੰ ਪਤਾ ਹੈ, stock exchange Lucky Bhaskar movie ਲੋਕਾਂ ਨੇ ਦੇਖੀ, ਉਹ ਤੋਂ ਕਾਫੀ ਅਵੇਅਰ ਹੋਏ ਕਿ ਆਖਰ ਇਹਦਾ ਕੰਮ ਕਿਸ ਤਰ੍ਹਾਂ ਚੱਲਦਾ ਹੈ।
ਮੈਂ
ਲੇਕਿਨ ਸਟਾਕ ਐਕਸਚੇਂਜ ਸਭ ਤੋਂ ਪਹਿਲੇ ਦੱਸੋ ਹੈ ਕੀ ਹੈ?
ਮੈਂ ਸਭ ਦਾ, ਦੋਸਤਾਂ ਦਾ ਵੀ, ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਕੀਮਤੀ ਟਾਈਮ ਕੱਢਿਆ। ਸਟਾਕ ਐਕਸਚੇਂਜ ਇੱਕ ਇਹ ਹੈ ਕਿ ਜਿਹੜਾ ਇੰਟਲੈਕਚੁਅਲ ਗੇਮ ਆ,
ਹੂੰ
ਪਰ ਅੱਜ ਦੇ ਜ਼ਮਾਨੇ ਦੇ ਵਿੱਚ ਤੁਹਾਡੇ ਕੋਲ ਜੇ ਦਸ ਹਜ਼ਾਰ ਰੁਪਈਆ, ਵੀਹ ਹਜ਼ਾਰ ਹੈ, ਪੰਜਾਹ ਹਜ਼ਾਰ ਹੈ, ਨਾ ਤੁਸੀਂ ਫੈਕਟਰੀ ਲਾ ਸਕਦੇ ਹੋ, ਨਾ ਤੁਸੀਂ ਘਰ ਬਣਾ ਸਕਦੇ ਹੋ। ਤੁਸੀਂ ਜਿਸ ਬੰਦੇ ਨੇ ਸੰਨ ਅੱਸੀ 'ਚ ਦਸ ਹਜ਼ਾਰ ਇਨਵੈਸਟ ਕੀਤਾ ਸੀ ਵਿਪਰੋ ਦੇ ਸ਼ੇਅਰ 'ਚ, ਉਹ ਦੋ ਹਜ਼ਾਰ ਛੇ 'ਚ ਚਾਰ ਸੌ ਸਤਾਈ ਕਰੋੜ ਦਾ ਮਾਲਕ ਬਣ ਗਿਆ ਸੀ।
ਹੂੰ
ਇਸ ਤੋਂ ਵੱਧ ਮੈਂ ਕੁਛ ਦੱਸ ਨਹੀਂ ਸਕਦਾ। ਜਦੋਂ ਅਸੀਂ ਸਾਈਟ ਖੋਲ੍ਹਦੇ ਹਾਂ ਨਾ ਵੀ ਸਟਾਕ ਐਕਸਚੇਂਜ, ਉਹ ਇੱਕੋ ਕਹਿੰਦੇ ਵੀ ਦਸ ਹਜ਼ਾਰ ਜਿਸ ਬੰਦੇ ਨੇ ਸੰਨ ਅੱਸੀ 'ਚ ਇਨਵੈਸਟ ਕੀਤਾ ਸੀ ਵਿਪਰੋ ਦੇ ਸ਼ੇਅਰ 'ਚ, ਉਹ ਦੋ ਹਜ਼ਾਰ ਛੇ ਸੱਤ ਚਾਰ ਸੌ ਸਤਾਈ ਕਰੋੜ ਦਾ ਮਾਲਕ ਬਣ ਗਿਆ।
ਥਾਪਰ ਸਾਹਿਬ, ਇੱਕ ਇਹ ਵੀ ਆਉਂਦਾ ਕਿ
ਇਹ ਤੁਹਾਨੂੰ ਸੁਣ ਲਓ, ਉਸ ਤੋਂ ਬਾਅਦ ਕੀ ਹੈ, ਮੈਂ ਜਿਹੜੀ ਸਭ ਦੇ ਲੋਕਾਂ ਦਾ ਇੱਕ ਵਹਿਮ ਕੱਢਣਾ ਚਾਹੁੰਦਾ। ਆਮ ਲੋਕਾਂ 'ਚ ਇਹ ਧਾਰਨਾ ਹੈ ਜੀ ਇਹ ਸੱਟਾ ਹੈ, ਇਹ ਜੂਆ ਹੈ, ਇਹ ਵੋ ਹੈ।
ਬਿਲਕੁਲ।
ਅੱਜ ਹਰ ਵਪਾਰ ਸੱਟਾ ਜੂਆ ਹੋ ਗਿਆ, ਹਰ ਵਪਾਰ ਸੱਟਾ ਜੂਆ ਹੈ। ਚਾਹੇ ਤੁਸੀਂ ਸੋਨਾ ਦੇਖ ਲਓ, ਕਿੰਨਾ ਸ਼ੇਅਰ ਬਾਜ਼ਾਰ 'ਚ ਤਾਂ ਉਨੀ ਉਥਲ ਪੁਥਲ ਨਹੀਂ। ਸੋਨਾ ਇਸ ਸਾਲ ਪਚਵੰਜਾ ਹਜ਼ਾਰ ਤੋਂ ਪਚਾਨਵੇਂ ਹਜ਼ਾਰ ਹੋ ਗਿਆ, ਉਹ ਸੱਟਾ ਨਹੀਂ ਹੈ। ਆਇਰਨ ਦੇ ਵਿੱਚ ਦੇਖ ਲਓ, ਤੁਸੀਂ ਕੱਪੜਾ ਦੇਖ ਲਓ, ਧਾਗਾ ਦੇਖ ਲਓ, ਕੋਈ ਹੈ ਸਰਕਾਰ ਦੀ ਮਿੰਟ ਮਿੰਟ ਦੀ ਪਾਲਿਸੀ ਹੈ, ਉਹ ਸੱਟਾ ਬਣਾ ਦਿੰਦੀ ਹੈ। ਸੋ ਇਸ ਕਰਕੇ ਇਹ ਬੜਾ ਸੱਟਾ ਇੱਦਾਂ ਦਾ, ਇਹਦੇ 'ਚ ਜੇ ਤੁਸੀਂ ਪੇਸ਼ੈਂਸ ਰੱਖਦੇ ਹੋ,
ਹੂੰ
ਤੁਸੀਂ ਦਸ ਹਜ਼ਾਰ ਦੇ ਨਾਲ ਟਾਟਾ ਕੰਪਨੀ ਦੇ ਮਾਲਕ ਬਣਦੇ ਹੋ ਉਨੇ ਸ਼ੇਅਰ ਦੇ।
ਹੂੰ
ਟਾਟਾ ਨੇ ਸ਼ੇਅਰ ਦੇਣਾ ਤੁਹਾਨੂੰ, ਸੱਟਾ ਉਹ ਹੁੰਦਾ ਜਿਹੜਾ ਹਵਾ 'ਚ ਹੋਵੇ, ਫਿਊਚਰ ਹੋਵੇ, ਜਿਹਦੇ 'ਚ ਕੋਈ ਡਿਲੀਵਰੀ ਲੈਣ ਦੇਣ ਨਹੀਂ।
ਹੂੰ
ਤੁਸੀਂ ਦਸ ਹਜ਼ਾਰ ਦਾ ਸ਼ੇਅਰ ਟਾਟਾ 'ਤੇ ਖਰੀਦ ਲਿਆ, ਉੱਥੇ ਨਾਮ ਤੁਹਾਡਾ ਪਿੱਛੇ 'ਚ ਆ ਜਾਣਾ, ਤੁਸੀਂ ਟਾਟਾ ਕੰਪਨੀ। ਜਦੋਂ ਸ਼ੇਅਰ ਹੋਲਡਰ ਦੀ ਮੀਟਿੰਗ ਹੋਣੀ ਹੈ ਤਾਂ ਤੁਹਾਨੂੰ ਬੁਲਾਉਣਗੇ, ਆ ਜਾਓ, ਤੁਸੀਂ ਮਾਲਕ ਹੋ ਤਾਂ ਹੀ ਬੁਲਾਉਂਦੇ ਸ਼ੇਅਰ ਹੋਲਡਰ।
ਹੂੰ
ਸੋ ਇੱਕ ਦਿਮਾਗ ਦੇ ਵਿੱਚੋਂ ਇਹ ਕੱਢ ਦਿਓ ਕਿ ਅਸੀਂ ਸੱਟਾ ਇਹਨੂੰ ਕਹਿੰਦੇ ਹਾਂ, ਇਹ ਇਨਵੈਸਟਮੈਂਟ ਹੈ।
ਲੇਕਿਨ ਲੋਕਾਂ ਨੂੰ ਡਰ ਵੀ ਹੁੰਦਾ, ਆਮ ਲੋਕਾਂ ਨੂੰ, ਕਿਉਂਕਿ ਸਮਝ ਨਹੀਂ ਹੁੰਦੀ। ਮੰਨ ਲਓ ਇੱਕ ਬੰਦਾ ਕੋਈ ਸ਼ੇਅਰਸ ਖਰੀਦ ਲੈਂਦਾ ਤੇ ਉਹ ਉਹਦੇ ਵੱਲ ਕਿਵੇਂ ਧਿਆਨ ਦੇਗਾ? ਕੱਲ੍ਹ ਨੂੰ ਪਤਾ ਲੱਗਦਾ ਸ਼ੇਅਰ ਮਾਰਕੀਟ ਉੜ ਗਈ ਔਰ ਉਹਦਾ ਪੈਸਾ ਸਾਰਾ ਉੜ ਗਿਆ, ਜਿਹੜੀ ਉਹਨੇ ਆਪਣੀ ਸੇਵਿੰਗ ਸੀ ਸਾਰੀ ਉਹਦੇ 'ਚ ਲਗਾ ਦਿੱਤੀ। ਇਸ ਤੋਂ ਜ਼ਰੂਰ ਡਰ ਲੱਗਦਾ।
ਪੇਸ਼ੈਂਸ, ਦੇਖੋ ਗੱਲ ਪਤਾ ਕੀ, ਜਿਹੜਾ ਬੰਦਾ ਪਹਿਲਾਂ ਘੋੜਸਵਾਰੀ ਸਿੱਖਦਾ, ਚਾਹੇ ਕਾਰ ਚਲਾਉਣੀ ਸਿੱਖਦਾ, ਮਾਰਦਾ ਇੱਕ ਦੋ ਵਾਰੀ, ਠੀਕ ਹੈ ਨਾ।
ਹੂੰ
ਜੇ ਜੋ ਸਵਿਮਿੰਗ ਕਰਦਾ, ਇੱਕ ਦੋ ਵਾਰੀ ਡੁੱਬਦਾ, ਆਪੇ ਹੀ ਤਾਰਨ ਲੱਗ ਜਾਂਦਾ।
ਹੂੰ
ਆਦਮੀ ਜਿਹੜਾ ਬੰਦਾ ਪੈਂਦੇ ਸਾਰੀ ਸੱਟ ਪੈ ਜਾਵੇ, ਕਮਾਈ ਹੋ ਸਕਦਾ।
ਹੂੰ
ਇਹ ਜ਼ਮਾਨੇ ਦੇ ਵਿੱਚ ਘਾਟਾ ਲੋਕਾਂ ਨੂੰ ਕਿਉਂ ਪਿਆ ਕਿ ਲੋਕਾਂ ਨੇ ਤੇਜ਼ੀ 'ਚ ਫਸ ਗਏ, ਸੱਟ ਨਹੀਂ ਪਈ। ਅੱਜ ਦਸ ਹਜ਼ਾਰ ਦਾ ਲਿਆ, ਦੂਜੇ ਦਿਨ ਬਾਰਾਂ ਹਜ਼ਾਰ, ਤੀਜੇ ਦਿਨ ਪੰਦਰਾਂ ਹਜ਼ਾਰ 'ਚ ਹੋਰ ਲੈ ਲੈ, ਵੀਹ ਹਜ਼ਾਰ ਹੋ ਗਿਆ, ਹੋਰ ਲੈ ਲੈ, ਹੋਰ ਲੈ ਲੈ। ਜਿਸ ਬੰਦੇ ਨੇ ਪਹਿਲੇ ਦਿਨ ਲੈ ਕੇ ਘਾਟਾ ਖਾ ਲਿਆ, ਉਹ ਘਾਟਾ ਨਹੀਂ ਖਾ ਸਕਦਾ। ਕਾਰਨ ਇਹ ਹੈ, ਇਹ ਬਾਜ਼ਾਰ ਜਿਹੜਾ ਨਾ, ਇਹ ਲਕਸ਼ਯ ਗ੍ਰਹਿ ਹੈ, ਇਹ ਜਦੋਂ ਪੈਂਦੇ ਸੱਟੇ ਪ੍ਰੋਫਿਟ ਹੁੰਦਾ ਹੈ।
ਦੇਸ਼ ਦੀ ਅਰਥ ਵਿਵਸਥਾ ਜਿਹੜੀ ਹੈ ਉਹ ਸਾਰੀ ਇਹਦੇ ਉੱਪਰ ਖੜੀ ਹੈ ਜਦੋਂ ਅਸੀਂ ਦੇਖਦੇ ਹਾਂ।
ਮੇਰਾ ਮੇਰਾ ਮੈਂ ਤੁਹਾਨੂੰ ਇੱਕ ਗੱਲ ਕਰਦਾ, ਮੇਰੇ ਇੱਕ ਰਿਲੇਟਿਵ ਨੇ ਇੱਕ ਸ਼ੇਅਰ ਖਰੀਦ ਲਿਆ। ਉਸ ਬੰਦੇ ਨੂੰ ਮੈਂ ਕਿਹਾ ਤੂੰ ਅੱਸੀ ਬਿਆਸੀ ਰੁਪਏ 'ਚ ਆਹ ਸ਼ੇਅਰ ਲੈ ਲੈ।
ਹੂੰ
ਇੱਕ ਸੌ ਪੰਦਰਾਂ, ਵੀਹ, ਪੱਚੀ ਰੁਪਏ ਹੋ ਗਿਆ। ਸ਼ੇਅਰ ਵੀ ਐਨ ਐਚ ਪੀ ਸੀ ਸੀ, ਲੈ ਲਿਆ ਉਹਨੇ। ਮੈਂ ਉਹਨੂੰ ਕਿਹਾ ਵੀ, ਕਹਿੰਦਾ ਮੈਂ ਬਹੁਤ ਨਾਜ਼ੁਕ ਰਿਸ਼ਤਾ ਸੀ, ਮੈਨੂੰ ਕਹਿੰਦਾ ਮੈਂ ਅੱਜ ਹੋਰ ਲੈ ਲਿਆ ਸੌ ਰੁਪਏ 'ਚ। ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਤੂੰ ਕਿਤੇ ਨਿਕਲ ਵੀ ਸਹੀ। ਦੁਬਾਰਾ ਮੈਨੂੰ ਅੱਸੀ ਦੇ ਵਿੱਚ ਕਹਿੰਦਾ ਮੈਂ ਸਾਰਾ ਕੱਟਤਾ ਮੇਰਾ ਪੋਰਟਫੋਲੀਓ, ਮੈਨੂੰ ਇੰਨੇ ਵੱਧ ਗਏ, ਇੰਨੇ ਵੱਧ ਗਏ। ਕਹਿੰਦਾ ਨਾ। ਦੇਖੋ, ਇਹ 'ਚ ਪ੍ਰੋਫਿਟ ਬੁਕਿੰਗ ਬਹੁਤ ਜ਼ਰੂਰੀ ਹੈ। ਤੁਸੀਂ ਕੋਈ ਵਪਾਰ ਕਰਦੇ ਹੋ, ਸਵੇਰੇ ਦਸ ਰੁਪਏ ਦੀ ਚੀਜ਼ ਲਿਆ ਕੇ ਬਾਰਾਂ ਦੀ ਵੇਚ ਦਿੰਦੇ ਹੋ, ਸ਼ੇਅਰ ਵਿਕਦੇ ਨਹੀਂ ਹੈ। ਇਹ ਨਹੀਂ ਮੈਂ ਤੋਂ ਸਾਰਿਆਂ ਤੋਂ, ਮੇਰੇ ਤੋਂ ਵੀ ਨਹੀਂ ਵਿਕਦੇ। ਤੇਜ਼ੀ ਜਿਹੜੀ ਹੈ ਨਾ ਹਜ਼ਮ ਨਹੀਂ ਹੁੰਦੀ, ਲੋਕਾਂ 'ਚ ਗਰੀਡੀਨੈਸ ਆ ਜਾਂਦੀ ਹੈ।
ਮੇਨ ਗੱਲ ਹੈ ਕਿ ਇਹਦੇ 'ਚ ਪੇਸ਼ੈਂਸ ਰੱਖਣੀ ਪਏਗੀ ਤੁਹਾਨੂੰ।
ਮਿੱਤੀ ਪ੍ਰੋਫਿਟ ਬੁਕਿੰਗ ਕਰਨੀ ਪੈਂਦੀ ਹੈ। ਇਸ ਬਾਜ਼ਾਰ ਦੇ ਵਿੱਚ ਇੱਕੋ ਹੀ ਹੈ ਕਿ ਲੋਕ ਪ੍ਰੋਫਿਟ ਬੁੱਕ ਨਹੀਂ ਕਰਦੇ। ਉਹਦੇ ਲਈ ਤੁਹਾਨੂੰ ਸਭ ਤੋਂ ਵਧੀਆ ਤਰੀਕਾ ਪੀ ਐਮ ਐਸ ਹੈ। ਤੁਸੀਂ ਪੀ ਐਮ ਐਸ ਵਾਲੇ ਨਾਲ ਮਿਲੋ, ਉਹ ਮੌਕੇ 'ਤੇ ਤੁਹਾਨੂੰ ਇਨਵੈਸਟ ਵੀ ਕਰਾਊ, ਤੁਹਾਡਾ ਮਾਲ ਵੀ ਵੇਚ ਦਊਗਾ।
ਪੀ ਐਮ ਐਸ ਕਿਹਨੂੰ ਕਹਿੰਦੇ ਤੁਸੀਂ?
ਪੋਰਟਫੋਲੀਓ ਮੈਨੇਜਰ।
ਆਮ ਭਾਸ਼ਾ ਦੇ ਵਿੱਚ।
ਪੋਰਟਫੋਲੀਓ ਮੈਨੇਜਰ ਹੁੰਦਾ ਹੈ ਜਿਹੜਾ ਮਤਲਬ ਕਿ ਤੁਹਾਨੂੰ ਤੁਹਾਡੀ ਉਹਨੇ ਆਪਣੀ ਕੁਛ ਕਮਿਸ਼ਨ ਲੈਣੀ ਹੈ, ਉਸ ਤੋਂ ਬਾਅਦ ਉਹਨੇ ਤੁਹਾਨੂੰ ਤੁਹਾਡਾ ਪੈਸੇ ਇਨਵੈਸਟ ਕਰਨੇ ਹੈ। ਉਹਨੇ ਦਸ ਵਾਰ ਕਰਨੇ ਹੈ। ਜੇ ਤੁਸੀਂ ਦਸ ਲੱਖ ਦੇ ਤਾਂ ਉਹਨੇ ਲੱਖ ਲੱਖ ਦਸ ਵਾਰੀ ਕਰਨਾ, ਉਹਨੇ ਹਰ ਰੇਟ 'ਤੇ ਲੈਣਾ। ਉਸ ਤੋਂ ਬਾਅਦ ਉਸ ਆਦਮੀ ਨੇ ਜਦੋਂ ਉਹਨੂੰ ਉਹਨੇ ਆਪਣੇ ਟੈਕਨੀਕਲ ਦੇਖਣੇ ਹੈ, ਉਹਨੇ ਵੇਚ ਦੇਣੇ, ਚਾਹੇ ਉਹ ਤੋਂ ਬਾਅਦ ਹੋਰ ਬਾਜ਼ਾਰ ਤੇਜ਼ ਹੋ ਜਾਵੇ। ਮਤਲਬ ਬਹੁਤ ਹੈ, ਹਿੰਦੁਸਤਾਨ ਭਰਿਆ ਪਿਆ। ਜੇ ਤੁਹਾਨੂੰ ਸਮਝ ਨਹੀਂ ਹੈ, ਜ਼ਰੂਰੀ ਨਹੀਂ ਤੁਸੀਂ ਆਪ ਕਰਨਾ।
ਬਿਲਕੁਲ, ਜਿਵੇਂ
ਜੇ ਤੁਸੀਂ ਹੁਣ ਕਾਰ 'ਚ ਜਾਣਾ ਚਾਹੁੰਦੇ, ਡਰਾਈਵਰ ਰੱਖ ਲਓ, ਤੁਸੀਂ ਆਪ ਜ਼ਰੂਰੀ ਚਲਾਣੀ ਹੈ।
ਜਿਵੇਂ ਮੇਰੇ ਸਹਿਯੋਗੀ ਸੁਨੀਲ ਜੀ ਨੇ ਪੁੱਛਿਆ ਹੈਗਾ ਕਿ ਇਹ ਪੀਐਨਐਮਐਸ ਇਦਾਂ ਹੀ ਨਾ ਲੋਕਾਂ ਨੂੰ ਨੌਲੇਜ ਨਹੀਂ ਹੈਗੀ, ਅਵੇਅਰ ਨਹੀਂ ਹੈਗੀ।
ਮੈਂ ਤੁਹਾਨੂੰ ਕਹੀ ਜਾਂਦਾ, ਮੈਂ ਅਵੇਅਰਨੈਸ ਸਹੀ ਹੈ ਵੀ ਜੇ ਤੁਸੀਂ ਕਾਰ ਨਹੀਂ ਚਲਾ ਸਕਦੇ, ਡਰਾਈਵਰ ਰੱਖ ਲਓ, ਤੁਹਾਨੂੰ ਮੰਜ਼ਿਲ ਪਹੁੰਚਾ ਦਊਗਾ। ਇਹ ਪੀਐਮਐਸ ਇੱਕ ਡਰਾਈਵਰ ਦਾ ਹੀ ਰੋਲ ਅਦਾ ਕਰਦਾ ਕਿ ਤੁਹਾਨੂੰ ਮੰਜ਼ਿਲ ਤੇ ਪਹੁੰਚਾ ਦਊ।
ਪੀਐਮਐਸ ਜਿਹੜੇ ਤੁਹਾਡੇ ਰਜਿਸਟਰਡ ਹੁੰਦੇ ਨੇ?
ਹਾਂਜੀ, ਬਕਾਇਦਾ ਸਭ ਕੁਝ ਰਜਿਸਟਰਡ।
ਪਿੱਛੇ ਦੇਖਣ ਨੂੰ ਆਇਆ ਸੀ ਕੁਝ ਲੋਕਾਂ ਨਾਲ ਫਰੋਡ ਵੀ ਹੋਇਆ ਸ਼ੇਅਰ ਮਾਰਕੀਟ ਦੇ ਨਾਮ ਦੇ ਉੱਤੇ, ਲੋਕਾਂ ਦਾ ਨਾ ਮਨੋਬਲ ਉੱਥੋਂ ਡਿੱਗ ਜਾਂਦਾ ਵਾ।
ਯਾਰ, ਕੰਮ ਤੇ ਉਹ- ਉਹਦੇ ਵਿੱਚ ਤੁਸੀਂ ਪਹਿਲਾਂ ਸੈਬੀ 'ਚ ਰਜਿਸਟ੍ਰੇਸ਼ਨ ਦੇਖੋ, ਲੋਕ ਕੀ ਆ। ਮੇਰੇ ਕੋਲ ਵੀ ਇੱਕ ਬੰਦਾ ਆ ਗਿਆ ਚਾਲੀ ਪੰਤਾਲੀ ਲੱਖ ਚੋਂ ਬॉय। ਦੇਖੋ, ਤੁਸੀਂ ਜੋ ਕਰਨਾ ਇੱਕ ਤਾਂ ਸਟਾਕ ਐਕਸਚੇਂਜ ਦੇ ਥਰੂ ਕਰੋ, ਸਟਾਕ ਐਕਸਚੇਂਜ ਦੇ ਥਰੂ ਵੀ ਕਰੋ, ਰਜਿਸਟਰਡ ਦੇਖੋ। ਮੇਰੀ ਸਟਾਕ ਐਕਸਚੇਂਜ ਬਿਲਡਿੰਗ ਦੇ ਵਿੱਚ ਵੀ ਕਈ ਬੰਦੇ ਐਸੇ ਆ ਜਿਨ੍ਹਾਂ ਕੋਲ ਮੈਂਬਰਸ਼ਿਪ ਵੀ ਹੈ ਨਹੀਂ। ਹੁਣ ਅਸੀਂ ਕੀ ਕਰ ਸਕਦੇ ਹੋ ਜੇ ਕਿਰਾਏ 'ਤੇ ਬੈਠੇ ਆ, ਉਹ ਕਿਸੇ ਨੂੰ ਵੀ ਬਲੈਕਮੇਲ ਕਰ ਸਕਦੇ ਆ। ਤੁਸੀਂ ਸਭ ਤੋਂ ਪਹਿਲਾਂ ਅਗਲੇ ਦੀ ਸੈਬੀ ਰਜਿਸਟ੍ਰੇਸ਼ਨ ਦੇਖੋ, ਸਭ ਕੁਝ ਪੁੱਛੋ, ਸਟਾਕ ਐਕਸਚੇਂਜ ਨੂੰ ਪੁੱਛੋ ਉਹ ਮੈਂਬਰ ਹੈ। ਉਸ ਤੋਂ ਬਾਅਦ ਜਿਹੜਾ ਤੁਸੀਂ ਪੀ ਐਮ ਐਸ ਦੇਖੋ ਵੀ ਸੈਬੀ 'ਚ ਰਜਿਸਟਰਡ ਹੈ, ਫਿਰ ਕੀ ਪ੍ਰੋਬਲਮ ਹੈ? ਪ੍ਰੋਬਲਮ ਉੱਥੇ ਹੀ ਹੈ ਕਿ ਜਿੱਥੇ ਅਗਲਾ ਤੁਹਾਨੂੰ ਦਸ ਗੁਣੇ ਕਹਿੰਦਾ ਉਹ ਇੰਨੇ 'ਚ ਕਰ ਦੂੰ। ਗਲਤੀ ਸਾਡੀ ਆਪਣੀ ਹੈ, ਅਸੀਂ ਲਾਲਚ 'ਚ ਫਸਦੇ ਹਾਂ। ਜਦੋਂ ਅਗਲਾ ਫੋਨ ਕਰਦਾ ਜੀ ਮੈਂ ਤਾਂ ਤੁਹਾਨੂੰ ਮਹੀਨੇ 'ਚ ਛੇ ਗੁਣਾ ਕਰ ਦੂੰ,
ਹੂੰ
ਐਸੇ ਲਾਲਚ ਲੋਕ ਫਸਦੇ ਨੇ।
ਸਾਨੂੰ ਉਦੋਂ ਨਹੀਂ
ਅਨੁਰਾਗ ਜੀ, ਅਹ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਅਹ, ਮੈਂ ਲੱਕੀ ਭਾਸਕਰ ਦੀ ਗੱਲ ਕੀਤੀ ਕਿ ਲੱਕੀ ਭਾਸਕਰ ਮੂਵੀ ਦੇਖੀ ਹੋਣੀ ਸ਼ਾਇਦ?
ਹਾਂਜੀ ਹਾਂਜੀ, ਸਭ ਨੇ ਦੇਖੀ ਹੈ।
ਕਿ ਉਹਦੇ ਵਿੱਚ ਜਿਹੜਾ ਰੋਲ ਅਦਾ ਕਰਦਾ, ਮੈਂ ਤਾਂ ਹੀ ਕਿਹਾ ਸ਼ੁਰੂਆਤ ਦੇ ਵਿੱਚ ਕਿ ਜ਼ਿੰਦਗੀ ਦੇ ਅਸਲੀ ਜਿਹੜੇ ਲੱਕੀ ਭਾਸਕਰ ਹੈ, ਲੋਕਾਂ ਨੂੰ ਅੱਜ ਰੂਬਰੂ ਉਹਨਾਂ ਦੇ ਨਾਲ ਕਰਾਈਏ ਆਪਣੇ ਚੈਨਲ ਤੇ। ਤੇ ਕੀ ਕਹਿਣਾ ਚਾਹੋਗੇ, ਉਹ ਫਿਲਮ ਤੁਸੀਂ ਦੇਖੀ, ਕਿ ਰਿਐਲਿਟੀ ਸੇਮ ਉਹੀ ਹੈ?
ਬਿਲਕੁਲ ਉਹੀ ਹੈ। ਸਾਰਿਆਂ ਨਾਲੋਂ ਪਹਿਲਾਂ ਨਾ ਥੋੜ੍ਹਾ ਜਿਹਾ ਆਪਾਂ ਥੋੜ੍ਹਾ ਜਿਹਾ ਮੈਂ ਥਾਪਰ ਸਾਹਿਬ ਦੀ ਗੱਲ ਨੂੰ ਅੱਗੇ ਵਧਾਉਣਾ।
ਹੂੰ
ਇੱਕ ਨਾ ਲਾ ਆਫ ਬਹੱਤਰ ਨੂੰ ਯਾਦ ਰੱਖਣਾ ਚਾਹੀਦਾ ਹੈ।
ਹੂੰ
ਲਾ ਆਫ ਬਹੱਤਰ ਕੀ ਹੈ ਕਿ ਵਿਆਜ ਨੂੰ ਬਹੱਤਰ ਨਾਲ ਡਿਵਾਈਡ ਕਰਨਾ।
ਠੀਕ ਹੈ।
ਥੋੜ੍ਹੀ ਦੇਰ 'ਚ ਕਰਦਾ।
ਅੱਜ ਜੇ ਛੇ ਪਰਸੈਂਟ ਵਿਆਜ ਹੈ ਆਪਣੀ ਐਫ ਡੀ ਆਰ ਦੀ, ਮੰਨ ਲਓ ਟੈਕਸ ਤੋਂ ਬਾਅਦ, ਤਾਂ ਤੁਹਾਡੇ ਬਾਰਾਂ ਸਾਲ ਦੇ ਪੈਸੇ ਦੁੱਗਣੇ ਹੋਣੇ ਆ।
ਹੂੰ
ਠੀਕ ਹੈ, ਜੇ ਬਾਰਾਂ ਪਰਸੈਂਟ ਵਿਆਜ ਹੈ ਤਾਂ ਛੇ ਸਾਲ ਦੇ ਪੈਸੇ ਦੁੱਗਣੇ ਹੋਣੇ ਆ। ਤਾਂ ਹਿੰਦੁਸਤਾਨ ਦੇ ਵਿੱਚ ਐਸੀ ਬਹੁਤ ਕੰਪਨੀਆਂ ਹੈਗੀਆਂ ਜਿਹੜੀਆਂ ਬੜੇ ਸਾਲਾਂ ਤੋਂ ਵੀਹ ਪੱਚੀ ਪਰਸੈਂਟ ਦੀ ਰਿਟਰਨ ਦੇ ਰਹੀਆਂ।
ਹੂੰ
ਅਗਰ ਵੀਹ ਪੱਚੀ ਪਰਸੈਂਟ ਦੀ ਰਿਟਰਨ ਦੇ ਰਹੀਆਂ, ਚੌਵੀ ਪਰਸੈਂਟ ਦੀ ਦੇ ਰਹੀਆਂ, ਤਾਂ ਹਰ ਤੀਜੇ ਸਾਲ ਪੈਸਾ ਦੁੱਗਣਾ ਹੋ ਰਿਹਾ, ਕੰਪਾਊਂਡਿੰਗ ਹੋ ਗਈ।
ਹੂੰ
ਠੀਕ ਹੈ ਨਾ? ਹੁਣ ਆਪਾਂ ਧੰਦਾ ਕਰਦੇ ਹਾਂ, ਸਭ ਨਾਲੋਂ ਪਹਿਲਾਂ ਕੀ ਧੰਦਾ ਦੇਖਦੇ ਹਾਂ ਕਿ ਮੇਰਾ ਧੰਦਾ ਅਗਲੇ ਦਸ ਵੀਹ ਸਾਲ ਜਾ ਕੇ ਕਿੱਥੇ ਖੜ੍ਹੇਗਾ।
ਕਿੱਥੇ ਖੜ੍ਹੇਗਾ?
ਜਿਹੜਾ ਥਾਪਰ ਸਾਹਿਬ ਨੇ ਵਿਪਰੋ ਦੀ ਐਗਜ਼ਾਮਪਲ ਦਿੱਤੀ, ਇਨਫੋਸਿਸ ਸੀ, T S C, T C S C, Reliance ਸੀ, ਜਾਂ ਆਪਾਂ ਕਹੀਏ ਟਾਟਾ ਦੀ ਕੰਪਨੀਜ਼ ਹੈਗੀਆਂ, ਇਹ ਕੰਪਨੀਆਂ ਲਾਸਟ ਤੀਹ ਸਾਲ ਤੋਂ ਵੀਹ ਵੀਹ ਪੱਚੀ ਪੱਚੀ ਪਰਸੈਂਟ ਦੀ ਰਫਤਾਰ ਨਾਲ ਵੱਧ ਰਹੀਆਂ। ਜਿਹੜੀ ਟੈਕਨੋਲੋਜੀ ਦੀ ਕੰਪਨੀਆਂ ਸੀ, ਸਨ ਦੋ ਹਜ਼ਾਰ ਵੇਲੇ ਸੌ ਸੌ ਪਰਸੈਂਟ, ਡੇਢ ਡੇਢ ਸੌ ਪਰਸੈਂਟ ਦੀ ਰਫਤਾਰ ਨਾਲ ਵਧੀਆਂ ਸੀਗੀਆਂ। ਜੇ ਮੰਨ ਲਓ ਕੋਈ ਨਵਾਂ ਬਿਜ਼ਨਸ ਇਨ ਟਰੈਂਡ ਆਉਂਦਾ ਹੈ, ਠੀਕ ਹੈ ਨਾ, ਦੋ ਹਜ਼ਾਰ ਦੇ ਵਿੱਚ ਟਰੈਂਡ ਸੀਗਾ ਟੈਕਨੋਲੋਜੀ, ਯਾਨੀ ਕਿ ਹਰ ਸਾਲ ਪੈਸਾ ਦੁੱਗਣਾ ਹੋਣਾ, ਹਰ ਸਾਲ ਪੈਸਾ ਦੁੱਗਣਾ ਹੋਣਾ।
ਹੂੰ
ਹੁਣ ਅਸੀਂ ਜਿਹੜਾ ਧੰਦਾ ਕਰਦੇ ਹਾਂ, ਉੱਥੇ ਤਾਂ ਰਿਟਰਨ ਪੰਦਰਾਂ ਪਰਸੈਂਟ ਦੀ ਆਉਂਦੀ ਹੈ। ਹੁਣ ਉਹਦਾ ਮੀਨ ਥੋੜ੍ਹੀ ਹੈ ਕਿ ਮੈਂ ਬਣਿਆ ਹੀ ਹੋਇਆ ਕਿ ਮੈਂ ਆਪਣੇ ਧੰਦਾ ਕਰਨਾ। ਜੇ ਮੇਰੇ ਕੋਲ ਪੈਸਾ ਸਪੇਅਰ ਹੈ, then we should definitely look for that business, ਕਿ ਮੈਨੂੰ ਉਹ ਧੰਦਾ ਦੇਖਣਾ ਹੈ। ਹੁਣ ਲਾਸਟ ਜਿਹੜਾ ਤਿੰਨ ਚਾਰ ਸਾਲ ਦੇ ਵਿੱਚ ਕੋਵਿਡ ਤੋਂ ਬਾਅਦ ਸੀਗਾ ਡਿਫੈਂਸ ਦਾ ਧੰਦਾ।
ਹੂੰ
ਅੱਜ ਤੁਸੀਂ ਜਾਣਦੇ ਸਾਡੇ ਮੋਦੀ ਸਾਹਿਬ ਜਾਂਦੇ ਆ, ਹੁਣ ਵੀ ਗਏ ਆ, ਫਰਾਂਸ ਗਏ ਆ, ਰਸ਼ੀਆ ਨਾਲ ਗੱਲ ਕਰਦੇ ਆ, ਯੂ ਐਸ ਨਾਲ ਕਰਦੇ ਆ, ਤਾਂ ਅਗਲਾ ਕਹਿੰਦਾ ਜੀ ਮੈਂ ਜੁਆਇੰਟ ਡਿਵੈਲਪਮੈਂਟ ਕਰਨੀ ਹੈ, ਟੈਕਨੋਲੋਜੀ ਟਰਾਂਸਫਰ ਕਰਨੀ ਹੈ, ਤਾਂ ਹਿੰਦੁਸਤਾਨ ਦੇ ਵਿੱਚ ਮੈਂ ਹਥਿਆਰ ਬਣਾਉਣਾ। ਠੀਕ ਹੈ, ਹੁਣ ਉਹਦੇ ਹਿੰਦੁਸਤਾਨ ਦੀ ਜਿੰਨੀਆਂ ਕੰਪਨੀਆਂ ਹੈਗੀਆਂ, ਉਹਨਾਂ ਚਾਲੀ ਪੰਜਾਹ ਪਰਸੈਂਟ ਦੀ ਇਸ ਸਮੇਂ ਰਫਤਾਰ ਨਾਲ ਵੱਧ ਰਹੀਆਂ ਡਿਫੈਂਸ ਕੰਪਨੀਆਂ, ਯਾਨੀ ਹਰ ਦੂਜੇ ਤੀਜੇ ਸਾਲ ਤੁਹਾਡਾ ਪੈਸਾ ਦੁੱਗਣਾ ਹੋਣਾ।
ਮਤਲਬ ਵੀ ਜਿਹੜੀਆਂ ਕੰਪਨੀਆਂ ਜੁੜੀਆਂ, ਉਹਦੇ ਵਿੱਚ ਪੈਸਾ ਜਿਹੜਾ ਰਿਲੇਟਡ ਹੋਣਗੀਆਂ, ਉਹਨੇ ਪੈਸਾ ਇਨਵੈਸਟ ਕਰ ਦੇਣਾ ਚਾਹੀਦਾ।
ਪੈਸੇ ਇਨਵੈਸਟ ਕਰਨੇ, ਦੇਖੋ ਉਹ ਹੁਣ ਸ਼ੇਅਰ ਲਾਸਟ ਤਿੰਨ ਚਾਰ ਸਾਲ ਤੋਂ ਦਸ ਬਾਰਾਂ ਗੁਣਾ ਹੋ ਗਏ ਹੈ।
ਹੂੰ
ਹੁਣ ਕਿਉਂਕਿ ਬਾਜ਼ਾਰ ਇੱਕ ਤਿੰਨ ਚਾਰ ਸਾਲ ਤੋਂ ਬਹੁਤ ਲੰਬੀ ਰੈਲੀ ਚੱਲਦੀ ਪਈ ਹੈ, ਹੁਣ ਉਹਦਾ ਕੂਲਿੰਗ ਜਿਹਾ ਪੀਰੀਅਡ ਹੈ। ਇਹ ਜਨਰਲ ਫਨੋਮਨਾ ਹੈ, ਕੋਈ ਨਵੀਂ ਚੀਜ਼ ਨਹੀਂ ਬਾਜ਼ਾਰ ਦਾ ਮੰਦਾ ਆ ਰਿਹਾ।
ਇੱਕ ਅਰੋੜਾ ਸਾਹਿਬ, ਇੱਕ ਇਹ ਵੀ ਗੱਲ ਆਉਂਦੀ ਹੈ ਨਾ, ਜਦੋਂ ਹੁੰਦਾ ਕਿ ਛੇ ਲੱਖ ਕਰੋੜ ਜਿਹੜਾ ਉਹ ਮਾਰਕੀਟ ਦਾ ਉੜ ਗਿਆ, ਉਹ ਕੀ ਪੈਟਰਨ ਹੁੰਦਾ, ਕੀ ਹੁੰਦਾ?
ਬੇਸਿਕਲੀ ਉਹ ਮਾਰਕੀਟ ਕੈਪ ਹੈ। ਫਾਰ ਐਗਜ਼ਾਮਪਲ ਇੰਡੀਆ the market cap ਜਟ ਦਸ ਲੱਖ ਕਰੋੜ ਤਾਂ ਨਹੀਂ ਹੈਗੀ, ਜ਼ਿਆਦਾ ਹੈਗੀ ਹੈ, ਬਿਆਲੀ ਪੰਤਾਲੀ ਲੱਖ ਕਰੋੜ ਦੀ ਜਾਂ ਆਸ-ਪਾਸ ਜ਼ਿਆਦਾ ਹੋਏਗੀ, ਵਟਐਵਰ ਜਿੰਨੀ ਵੀ ਹੈਗੀ ਹੈ। ਹੁਣ ਉਹ ਪਰਸੈਂਟ ਦੇ ਨਾਲ ਇੱਕ ਪਰਸੈਂਟ ਬਾਜ਼ਾਰ ਗਿਰ ਗਿਆ ਤਾਂ ਆਪਾਂ ਗਿਣ ਲੈਂਦੇ ਕਿ ਚਾਲੀ ਹਜ਼ਾਰ ਕਰੋੜ ਉੱਡ ਗਿਆ, ਠੀਕ ਹੈ ਨਾ? ਤਾਂ ਉਹ ਜਨਰਲ ਬਾਜ਼ਾਰ ਦੇ ਪੇਪਰ ਲੋਸ ਹੈ, ਉਹ ਕੋਈ ਉੱਦਾਂ ਲੋਸ ਨਹੀਂ। ਤੁਹਾਡੇ ਡੀਮੈਟ ਅਕਾਊਂਟ ਦੇ ਸ਼ੇਅਰ ਪਏ ਹੈ, ਉਹ ਕੱਲ੍ਹ ਇੱਕ ਲੱਖ ਦੇ ਸੀ, ਅੱਜ ਨੱਬੇ ਹਜ਼ਾਰ ਦੇ ਰਹਿ ਗਏ, ਪਰਸੋਂ ਇੱਕ ਲੱਖ ਵੀਹ ਦੇ ਆਏ ਹੋਏ ਨੇ ਆ। ਜਦ ਸੇਲ ਕਰੋਗੇ, ਜਿਹੜੇ ਪੈਸੇ ਤੁਸੀਂ ਕੈਸ਼ ਲੈ ਕੇ ਆਓਗੇ, ਉਹ ਪੈਸਾ ਤੁਹਾਡਾ ਹੈ। ਅਦਰਵਾਈਜ਼ ਇਸ ਬਾਜ਼ਾਰ ਦੇ ਵਿੱਚ ਪੇਪਰ ਪ੍ਰੋਫਿਟ ਲੋਸ ਚੱਲਦਾ ਰਹਿੰਦਾ ਹੈਗਾ।
ਤਾਂ ਜਿੰਨਾ ਵੀ ਟੋਟਲ ਹੈ ਕਿ ਆਪਾਂ ਲੋਕ ਜਿੰਨੇ ਵੀ ਪਾਰਟਿਕੂਲਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਹੈਗਾ, ਇਹ ਲੋਕ ਵਪਾਰ ਤਾਂ ਕਰਦੇ ਆ, ਲੇਕਿਨ ਹਿੰਦੁਸਤਾਨ ਦੇ ਹਜ਼ਾਰਾਂ ਐਸਾ ਬਿਜ਼ਨਸ ਹੈ ਜਿਹੜੇ ਸਾਲਾਨਾ ਚਾਲੀ ਪੰਜਾਹ ਪਰਸੈਂਟ ਦੀ ਰਫਤਾਰ ਨਾਲ ਵੱਧਦੇ ਪਏ ਹੈ। ਅਸੀਂ ਉਹ ਕੰਪਨੀਆਂ ਲੱਭਣੀਆਂ ਕੋਈ ਮੁਸ਼ਕਲ ਕੰਮ ਨਹੀਂ ਹੈ, ਕੋਈ ਮੁਸ਼ਕਲ ਕੰਮ ਨਹੀਂ ਹੈ, ਸਿਰਫ ਅਸੀਂ ਉਹਦੇ ਬਾਰੇ ਜਾਣਦੇ ਨਹੀਂ। ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਵਾ, ਤੁਸੀਂ ਗੂਗਲ 'ਤੇ ਜਾਓ ਜਾਂ ਤੁਹਾਨੂੰ ਇੰਨਾ ਡਾਟਾ ਐਨਾਲਿਸਿਸ ਜਾਂ ਡਾਟਾ ਅਵੇਲੇਬਲ ਹੈਗਾ ਵਾ, ਤੁਸੀਂ ਡਾਟਾ ਲਵੋ, ਉੱਥੇ ਚੈੱਕ ਕਰੋ ਕਿਹੜੀ ਕੰਪਨੀਆਂ ਵਾ ਜਿਨ੍ਹਾਂ ਦੀ ਰਿਟਰਨ ਪੱਚੀ ਤੀਹ ਚਾਲੀ ਪਰਸੈਂਟ ਆਉਂਦੀਆਂ ਪਈਆਂ, ਉਹ ਕਿੰਨੇ ਗੁਣਾ ਭਾਅ 'ਤੇ ਮਿਲਦੀ ਹੈ। ਇਹ ਨਹੀਂ ਸਸਤੀਆਂ ਮਿਲਦੀਆਂ, ਲੇਕਿਨ ਇੱਕ ਵਰਡ ਉਹਦਾ ਮੋਟ ਕਿ ਸਾਨੂੰ ਦਸ ਸਾਲ ਪਤਾ ਚੱਲ ਜੇ ਇਹ ਕੰਪਨੀ ਦਸ ਸਾਲ ਤੱਕ ਇੰਨੀ ਰਫਤਾਰ ਨਾਲ ਵਧੇਗੀ, ਤਾਂ ਫਿਰ ਮੈਨੂੰ ਕਿਉਂ ਐਫ ਡੀ ਆਰ ਕਰਾਉਣੀ ਹੈ ਛੇ ਪਰਸੈਂਟ ਦੇ ਨਾਲ? ਮੈਨੂੰ ਉੱਥੇ ਪੈਸਾ ਮੈਨੂੰ ਉੱਥੇ ਪੈਸਾ ਲਾਣਾ।
ਦੂਜੇ ਸ਼ੇਅਰ ਮਾਰਕੀਟ 'ਚ ਇਨਵੈਸਟ ਕਰੋ।
ਮੰਨ ਲਓ ਫਾਰ ਐਗਜ਼ਾਮਪਲ ਅੱਜ ਗੋਲਡ ਹੈ, ਗੋਲਡ ਦਾ ਅਗਰ ਤੁਸੀਂ ਹਿਸਾਬ ਲਾਓਗੇ ਲਾ ਦੋ ਹਜ਼ਾਰ ਤਿੰਨ ਤੋਂ ਲੈ ਕੇ ਪੰਜ ਹਜ਼ਾਰ ਤੋਂ ਅੱਜ ਪਚਾਸੀ ਹਜ਼ਾਰ ਰੁਪਏ, ਸਤਾਰਾਂ ਗੁਣਾ ਹੋ ਗਿਆ, ਠੀਕ ਹੈ। ਅਤੇ ਦੋ ਹਜ਼ਾਰ ਤਿੰਨ ਦੇ ਵਿੱਚ ਇੰਡੈਕਸ ਇੱਕ ਹਜ਼ਾਰ ਸੀਗਾ ਆਪਣੀ ਨਿਫਟੀ, ਅੱਜ ਉਹ ਪੱਚੀ ਹਜ਼ਾਰ ਹੈ, ਪੱਚੀ ਗੁਣਾ ਹੋਈ ਹੋਈ ਹੈ, ਠੀਕ ਹੈ। ਇੱਦਾਂ ਦੇ ਚੀਜ਼ਾਂ ਕਿਆ ਆਉਣ ਵਾਲੇ ਟਾਈਮ ਵਿੱਚ ਤੁਸੀਂ ਐਕਸਪੈਕਟ ਕਰਦੇ ਹੋ ਕਿ ਇੱਥੋਂ ਗੋਲਡ ਸਤਾਰਾਂ ਸਤਾਰਾਂ ਗੁਣਾ ਹੋਏਗਾ? ਲੇਕਿਨ ਸ਼ੇਅਰ ਬਾਜ਼ਾਰ ਜ਼ਰੂਰ ਸਤਾਰਾਂ ਗੁਣਾ ਹੋਏਗਾ, ਕਿਉਂਕਿ ਹਿੰਦੁਸਤਾਨ ਦੇ ਵਿੱਚ ਵਪਾਰ ਬਦਲਦੇ ਰਹਿਣੇ ਆ।
ਇੱਕ ਇਹ ਵੀ ਜ਼ਿਕਰ ਤੁਸੀਂ ਹੁਣੇ ਕਰ ਰਹੇ ਸੀ ਕਿ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਾਹਰ ਕਿਸੇ ਦੇਸ਼ਾਂ ਨਾਲ ਕਹਿੰਦੇ ਨੇ ਰਿਲੇਸ਼ਨ ਬਹੁਤ ਅੱਛੇ ਹੋ ਗਏ, ਉਸ ਤੋਂ ਅਗਲੇ ਦਿਨ ਹੀ ਆਪਾਂ ਦੇਖਦੇ ਕਿ ਸ਼ੇਅਰ ਮਾਰਕੀਟ ਇੱਕਦਮ ਬੂਮ ਹੋ ਜਾਂਦੀ ਹੈ, ਉਹ ਕੀ ਰੀਜ਼ਨ ਰਹਿੰਦਾ ਹੈ?
ਤੁਸੀਂ ਸਭ ਨਾਲ ਪਹਿਲਾਂ ਬੜੇ ਪ੍ਰਾਈਮ ਮਿਨਿਸਟਰ ਦੇਖੇ, ਮੇਰੇ ਆਪਣੇ ਤਜਰਬੇ ਦੇ ਵਿੱਚ ਹਮੇਸ਼ਾ ਆਪਾਂ ਨੂੰ ਮੋਦੀ ਸਾਹਿਬ ਜੋ ਵੀ ਚੀਜ਼ ਗੱਲ ਕਰਦੇ ਆ, ਪੂਰੇ ਹੋਮਵਰਕ ਕਰਕੇ ਜਾਂਦੇ ਆ।
ਹੂੰ ਹੂੰ
ਫਰਾਂਸ 'ਚ ਜਾ ਕੇ ਉਹਨੇ ਏ ਆਈ ਸਮਿਟ 'ਤੇ ਬੋਲੇ ਆ, ਜਿਹੜਾ ਨੈਕਸਟ ਫਿਊਚਰ ਕਿਸੇ ਵੀ ਜਗ੍ਹਾ 'ਤੇ ਵਪਾਰ ਦੇ ਵਿੱਚ ਮਿਲੇਗਾ ਉਹ ਏ ਆਈ 'ਚ ਮਿਲੇਗਾ।
ਹੂੰ ਬਿਲਕੁਲ। ਹੂੰ
ਅਗਰ ਉਹ ਜਾ ਕੇ ਡਿਫੈਂਸ ਦੀ ਗੱਲ ਕਰਦੇ ਆ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਡਿਫੈਂਸ ਇੰਡੀਆ ਦਾ ਸ਼ੁਰੂਆਤ ਹੈ, ਕਿਉਂਕਿ ਇੰਡੀਆ ਦੀ ਕਦੀ ਲੜਾਈ ਪਾਕਿਸਤਾਨ ਨਾਲ ਕਦੀ ਨਹੀਂ ਹੋਣੀ, ਇੰਡੀਆ ਦੀ ਕਦੀ ਲੜਾਈ ਹੋਣੀ ਹੈ ਉਹ ਚਾਈਨਾ ਨਾਲ ਹੋਣੀ ਹੈ।
ਹੂੰ ਹੂੰ ਚਾਈਨਾ।
ਤਾਂ ਸਾਨੂੰ ਉਹਦੇ ਇਕੁਇਵਲੈਂਟ ਆਪਣੇ ਆਪ ਨੂੰ ਸਿਕਿਉਰ ਕਰਨ ਵਾਸਤੇ ਆਪਣੇ ਡਿਫੈਂਸ ਇਕਵਿਪਮੈਂਟ ਜਾਂ ਜਾਂ ਡਿਫੈਂਸ ਦੀ ਜਿਹੜੀ ਪ੍ਰੋਕਿਉਰਮੈਂਟ ਕਰਨੀ ਹੁੰਦੀ ਹੈ ਉਹ ਜ਼ਰੂਰੀ ਹੈ।
ਹੂੰ
ਤਾਂ ਉਹ ਕੋਈ ਐਂਡਲੈਸ ਹੈ, ਉਹ ਦਸ ਵੀਹ ਤੀਹ ਸਾਲ ਤੱਕ ਚੱਲਦੀ ਰਹਿਣੀ ਹੈ। ਜਿੰਨੇ ਵੀ ਡਿਫੈਂਸ ਦੇ ਕੰਟਰੈਕਟ ਹੁੰਦੇ ਆ, ਕੋਈ ਇਹ ਥੋੜ੍ਹੀ ਅੱਜ ਆਰਡਰ ਦੇ ਕੇ ਸਾਨੂੰ ਮਿਲ ਗਿਆ, ਦਸ ਦਸ ਪੰਦਰਾਂ ਪੰਦਰਾਂ ਸਾਲ ਬਾਅਦ ਡਿਲੀਵਰੀ ਆਉਂਦੀ ਉਹਦੀ, ਤਾਂ ਉਹ ਇਹ ਚੱਲਦਾ ਰਹਿੰਦਾ ਹੈਗਾ। ਤਾਂ ਬਹੁਤ ਵੱਡਾ ਸੈਕਟਰ ਇੱਕ ਡਿਵੈਲਪ ਹੋਇਆ, ਜਿਹੜਾ ਪਹਿਲਾਂ ਟੈਕਨੋਲੋਜੀ ਸੀਗਾ, ਦੋ ਹਜ਼ਾਰ ਦੋ ਹਜ਼ਾਰ ਵੀਹ ਡਿਫੈਂਸ ਹੋਇਆ ਵਾ। ਇਹ ਜਿੱਥੇ ਵੀ ਇੱਥੇ ਨੀਚੇ ਗਿਰੇਗਾ ਤਾਂ ਮੌਕੇ ਲੋਕਾਂ ਨੂੰ ਚਾਲੀ ਚਾਲੀ ਪੰਜਾਹ ਪਰਸੈਂਟ ਦੀ ਰਫਤਾਰ ਨਾਲ ਵਧਣ ਵਾਲੇ ਆ, ਕਿਉਂਕਿ ਡਿਫੈਂਸ ਖਾਲੀ ਹਥਿਆਰ ਨਹੀਂ ਆ, ਉਸਨੂੰ ਪ੍ਰੋਵਾਈਡ ਪ੍ਰੋਵਾਈਡ ਕਰਨ ਇਲੈਕਟ੍ਰੋਨਿਕ ਸਮਾਨ ਹੈ ਜਾਂ ਹੋਰ ਬੜੀ ਇਕਵਿਪਮੈਂਟ ਨੂੰ ਸਪੋਰਟ ਕਰਨ ਵਾਲੇ ਹੈਗੇ ਆ, ਜਾਂ ਉਹਨਾਂ ਦੇ ਹੁਣ ਸ਼ਿਪ ਸ਼ਿਪ ਬਿਲਡਿੰਗ ਹੈਗੀ ਆ।
ਮਤਲਬ ਜਿੰਨੇ ਸਾਡੇ ਰਿਲੇਸ਼ਨ ਜਿੰਨੇ ਹੁੰਦੇ ਨੇ, ਜਿੰਨੀਆਂ ਗੱਲਾਂ ਬਾਹਰ ਆਉਣਗੀਆਂ ਕਿ ਕੋਈ ਆਪਾਂ ਸਾਈਨ ਕਰਨ ਜਾ ਰਹੇ ਹਾਂ ਕਿਤੇ ਕਿਸੇ ਦੇਸ਼ ਨਾਲ ਸੰਧੀ ਹੋਣ ਜਾ ਰਹੀ, ਉਸੇ ਟਾਈਮ ਆਪਣਾ ਇਸ ਕਰਕੇ ਸ਼ੇਅਰ ਮਾਰਕੀਟ ਜਿਹੜੀ ਆਪਣੀ ਬੂਮ ਕਰਦੀ।
ਹਾਂ, ਤੁਸੀਂ ਸਭ ਨਾਲ ਪਹਿਲਾਂ ਸ਼ੇਅਰ ਬਾਜ਼ਾਰ ਕੀ ਚੀਜ਼ ਹੈ, ਅੱਜ ਤੁਸੀਂ ਫੈਕਟਰੀ ਲਾ ਲਈ, ਤੁਸੀਂ ਆਪਣਾ ਕੰਮ ਨਹੀਂ ਬਦਲ ਸਕਦੇ ਛੇਤੀ।
ਹੂੰ ਹੂੰ ਬਿਲਕੁਲ।
ਸ਼ੇਅਰ ਬਾਜ਼ਾਰ ਹੈਗਾ, ਅੱਜ ਕੰਮ ਬਦਲਿਆ, ਦੂਜੇ ਪਾਸੇ ਜਾਣਾ ਹੀ ਜਾਣਾ। ਅਗਰ ਤੁਸੀਂ ਆਪਣੇ ਘਰ ਦਾ ਸਮਾਨ ਚੈੱਕ ਕਰੋਗੇ, ਪੰਜ ਸਾਲ ਸਮਾਨ ਸੇਮ ਨਹੀਂ ਰਹਿੰਦਾ, ਇੰਨੀ ਫਾਸਟ ਆਪਾਂ ਚੀਜ਼ਾਂ ਚੇਂਜ ਕਰਦੇ ਹੈਗੇ ਹਾਂ। ਉੱਦਾਂ ਹੀ ਉਹ ਚੀਜ਼ਾਂ ਨਹੀਂ, ਵਪਾਰ ਚੇਂਜ ਹੋ ਰਹੇ ਹੈਗੇ ਆ। ਸ਼ੇਅਰ ਬਾਜ਼ਾਰ ਐਸਾ ਹੈ, ਤੁਹਾਡੇ ਕੋਲ ਇੱਕ ਕੋਰਪਸ ਹੈਗਾ, ਮੰਨ ਲਓ ਦਸ ਕਰੋੜ ਰੁਪਏ ਦਾ, ਅੱਜ ਤੁਹਾਡਾ ਧੰਦਾ ਨਹੀਂ ਚੱਲ ਰਿਹਾ, ਤੁਸੀਂ ਇੱਥੋਂ ਨਿਕਲੇ ਦੂਜੇ ਧੰਦੇ 'ਚ ਆ ਗਏ, ਜਿੰਨਾ ਤੁਹਾਨੂੰ ਕਹਿੰਦੇ ਪੰਜ ਸਾਲ ਨਜ਼ਰ ਆਉਂਦਾ ਕਿ ਮੈਨੂੰ ਇਹ inflation plus F D R ਤੋਂ ਵੱਧ ਰਿਟਰਨ ਦੇਗਾ। ਜੇ ਤੁਸੀਂ ਦਸ ਪਰਸੈਂਟ ਦੀ ਇਨਫਲੇਸ਼ਨ ਹੈ, ਜੇ ਦਸ ਪਰਸੈਂਟ ਪੈਸਾ ਕਮਾ ਗਏ, ਅਗਲੇ ਸਾਲ ਤੁਹਾਡੇ ਕੋਲ ਪੈਸਾ ਹੀ ਕੁਛ ਨਹੀਂ ਬਚਣਾ। ਤੁਹਾਨੂੰ ਹਰ ਹਾਲਤ 'ਚ ਇਨਫਲੇਸ਼ਨ ਨੂੰ ਮਾਰਨ ਦੇ ਲਈ ਤੁਹਾਨੂੰ ਐਸਾ ਕੋਈ ਇਨਵੈਸਟਮੈਂਟ ਟੂਲ ਚਾਹੀਦਾ।
ਬਿਲਕੁਲ। ਤੇ ਇਸ ਵਕਤ ਚੇਅਰਮੈਨ ਸਾਹਿਬ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ।
ਲਓ ਜੀ, thank you.
ਚੇਅਰਮੈਨ ਸਾਹਿਬ, ਥਾਪਰ ਸਾਹਿਬ ਨੂੰ ਵੀ ਗੱਲ ਹੋ ਰਹੀ ਸੀ, ਕਹਿੰਦੇ ਯਾਰ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਬਾਈ ਬੈਕ ਕਰ ਰਹੇ ਸ਼ੇਅਰ, ਸੱਤਰ ਸੱਤਰ ਹਜ਼ਾਰ ਮਿਲਦਾ ਪਿਆ।
ਇੰਨਾ ਮੈਂ ਐਲ I C commodity the we chairman ਹੈ, ਲੁਧਿਆਣਾ ਸਟਾਕ ਐਂਡ ਕੈਪੀਟਲ ਦਾ ਵੀ ਹੈ। ਅੱਜ ਸਾਡੀ ਬੋਰਡ ਮੀਟਿੰਗ ਸੀ, ਜਿਹਦੇ 'ਚ ਅਸੀਂ ਆਪਣੇ ਮੈਂਬਰਸ ਨੂੰ ਪੱਚੀ ਪਰਸੈਂਟ ਸ਼ੇਅਰ ਬਾਈ ਬੈਕ ਕਰ ਰਹੇ ਹਾਂ ਸੋਲਾਂ ਰੁਪਏ ਦੇ ਹਿਸਾਬ ਨਾਲ।
ਹੂੰ
ਅਸੀਂ ਪਰ ਮੈਂਬਰ ਨੂੰ ਸੈਵਨਟੀ ਥਾਊਸੈਂਡ ਦੇ ਰਹੇ ਹਾਂ।
ਕਿੰਨੇ ਮੈਂਬਰਸ ਹੁੰਦੇ ਨੇ?
ਇਹ ਸਾਡਾ ਸਵਾ ਕੁ ਸੌ ਮੈਂਬਰ ਹੈ ਇਹਦੇ 'ਚ।
ਕਿ ਕਿਸ ਹਿਸਾਬ ਨਾਲ ਸੱਤਰ ਸੱਤਰ ਹਜ਼ਾਰ ਰੁਪਇਆ, ਕਿਹੜੀ ਕੰਪਨੀ ਸੀਗੀ ਜਿਹੜਾ ਉਹਦਾ ਬਾਈ ਬੈਕ ਜਾਂ ਕੀ ਹੈ?
ਇਹ ਸਾਡੀ ਕੰਪਨੀ ਜਿਹੜੀ ਇਹ ਲੁਧਿਆਣਾ ਕਮੋਡਿਟੀ ਸੀਗੀ, ਜਿਹਦੇ ਵਿੱਚ ਅਸੀਂ ਪੱਚੀ ਪਰਸੈਂਟ ਸ਼ੇਅਰ ਜਿਹੜੇ ਬਾਏ ਬੈਕ ਕਰ ਰਹੇ ਹਾਂ ਅਤੇ ਸੋਲਾਂ ਰੁਪਏ ਉਹਦਾ ਪ੍ਰਾਈਸ ਅਸੀਂ ਡਿਸਾਈਡ ਕੀਤਾ ਹੁਣ ਬੋਰਡ ਦੇ ਵਿੱਚ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਈ ਜੀ ਐਮ ਕਾਲ ਕਰਕੇ ਸ਼ੇਅਰ ਹੋਲਡਰਸ ਦੀ ਅਪਰੂਵਲ ਲੈ ਕੇ ਇਹ ਅਸੀਂ ਡਿਸਟਰੀਬਿਊਟ ਕਰ ਦਾਂਗੇ ਜਿਹੜੇ ਪਾਰਟੀਸਪੇਟ ਕਰਨਗੇ ਇਸ ਸਕੀਮ ਦੇ ਵਿੱਚ।
ਤੇ ਹੋਰ ਸੀਈਓ ਸਾਹਿਬ, ਹੋਰ ਕਿਹੜੇ ਕਿਹੜੇ ਅਵੇਅਰਨੈਸ ਕਿਵੇਂ ਕਰਦੇ ਹੋ ਕਿ ਆਮ ਲੋਕ ਜਿਵੇਂ ਦੂਰ ਨੇ, ਉਹਨਾਂ ਨੂੰ ਕਿਵੇਂ ਤੁਸੀਂ ਅਵੇਅਰ ਕਰਦੇ ਹੋ ਕਿ ਆ ਕੇ ਤੁਸੀਂ ਇਹਦੇ 'ਚ ਇਨਵੈਸਟ ਕਰੋ, ਪੈਸਾ ਇਨਵੈਸਟ ਕਰੋ, ਸਟਾਕ ਐਕਸਚੇਂਜ ਦੇ ਵਿੱਚ ਪੈਸਾ ਲਗਾਓ?
ਦੇਖੋ, ਪੈ ਪੈਸਾ ਜਿਹੜਾ, ਜੇ ਸਾਡੀ ਕੰਪਨੀ ਦੀ ਗੱਲ ਕਰੀਏ ਤਾਂ ਸਾਡੇ ਜਿਹੜੇ ਅਥੋਰਾਈਜ਼ ਪਰਸਨ ਏ ਪੀਜ਼ ਹੈਗੇ ਨੇ, ਉਹ ਇਹ ਸਾਰਾ ਬਿਜ਼ਨਸ ਉਹੀ ਕਰਦੇ ਨੇ, ਅਤੇ ਜਿਹੜੀ ਸਾਡੀ ਕੰਪਨੀ ਦਾ ਰੋਲ ਹੈ, ਅਸੀਂ ਸੈਟਲਮੈਂਟ ਕਰਦੇ ਹਾਂ ਉਹਨਾਂ ਦੇ ਟਰੇਡਸ ਦੀ, ਜੋ ਏ ਪੀ ਅਤੇ ਉਹਨਾਂ ਦੇ ਕਲਾਇੰਟ ਟਰੇਡਸ ਵਗੈਰਾ ਕਰਦੇ ਨੇ। ਅਤੇ ਇਹਦੇ ਬਾਰੇ ਜਿਹੜੀ ਤੁਹਾਨੂੰ ਬੈ ਬੈਸਟ ਜੋ ਹੈਗੀ ਆ, ਉਹ ਡਾਇਰੈਕਟਰ ਸਾਹਿਬ ਦੱਸ ਸਕਦੇ ਨੇ ਜੀ।
ਉਹਦੇ 'ਚ ਇੱਦਾਂ ਹੈ ਜੀ ਕਿ ਜਿਹੜੀ ਐਲ ਐਸ ਸੀ ਸਿਕਿਉਰਿਟੀ ਹੈ, ਉਹ ਕੋਈ ਵੀ ਟਰੇਡ ਆਪਣਾ ਨਹੀਂ ਕਰਦੀ।
ਹੂੰ
ਸਾਰਾ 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 ਸਿਸਟਮ ਜਿਹੜਾ ਹੈ, ਉਹ ਏ ਪੀ ਦੇ ਥਰੂ ਹੁੰਦਾ। ਏ ਪੀ ਆਪਣਾ ਬਿਜ਼ਨਸ ਜਿਹੜਾ ਹੈ ਬਾਜ਼ਾਰ 'ਚੋਂ ਲਿਆਉਂਦੇ ਹੈ ਅਤੇ ਉਹ ਇੱਕ L S C security platform ਹੈ ਜਿਹਦੇ 'ਤੇ ਟਰੇਡ ਸਾਰਾ ਹੁੰਦਾ ਅਤੇ ਇੱਦਾਂ ਇਹ ਸਿਸਟਮ ਚੱਲਦਾ।
ਗੁਪਤਾ ਸਾਹਿਬ, ਮੈਂ ਬਾਰ-ਬਾਰ ਇੱਕ ਸਵਾਲ ਕਰ ਰਿਹਾ ਕਿ ਅਵੇਅਰਨੈਸ, ਕਿਉਂਕਿ ਲੋਕਾਂ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੈਗਾ ਇਹਦੇ ਬਾਰੇ, ਤੁਸੀਂ ਕੀ ਕਹਿਣਾ ਚਾਹੋਗੇ, ਲੋਕ ਕਿਵੇਂ ਅਵੇਅਰ ਹੋਣ, ਕਿਉਂ ਪੈਸਾ ਲਗਾਉਣ ਸ਼ੇਅਰ ਮਾਰਕੀਟ?
ਨਹੀਂ, ਅਵੇਅਰ ਤਾਂ ਕਾਫੀ ਪਿਛਲੇ ਕੋਵਿਡ ਤੋਂ ਬਾਅਦ ਕਾਫੀ ਫਰਕ ਪਿਆ ਇਸ ਚੀਜ਼ ਦੇ ਉੱਤੇ, ਕਿਉਂਕਿ ਲੋਕਾਂ ਦਾ ਪਹਿਲਾਂ ਇਹ ਰੁਝਾਨ ਹੁੰਦਾ ਸੀ ਵੀ ਇਹ ਸੱਟਾ ਹੈਗਾ ਸ਼ੇਅਰ ਬਾਜ਼ਾਰ ਦੇ ਵਿੱਚ। ਹੁਣ ਉਹ ਚੀਜ਼ ਨਹੀਂ ਰਹੀ। ਇਨਵੈਸਟਮੈਂਟ ਬਹੁਤ ਵਧੀ ਹੈ। ਪਿਛਲੇ ਤਿੰਨ ਚਾਰ ਸਾਲਾਂ 'ਚ ਇੰਨੇ ਡੀਮੈਟ ਅਕਾਊਂਟ ਇਨਕਰੀਜ਼ ਹੋ ਰਹੇ ਹੈ ਵੀ ਹਰ ਸਾਲ ਦਾ ਤੁਸੀਂ ਡਾਟਾ ਦੇਖੋ, ਹਰ ਸਾਲ ਇਨਕਰੀਜ਼ ਹੋ ਰਹੇ ਹੈ, ਕਿਉਂਕਿ ਨਵੀਂ ਜਨਰੇਸ਼ਨ ਜਿਹੜੀ ਯੰਗ ਜਨਰੇਸ਼ਨ ਹੈਗੀ ਆ, ਉਹ ਬਹੁਤ ਪਾਰਟੀਸਪੇਟ ਕੀਤੀ ਇਸ ਚੀਜ਼ ਦੇ ਵਿੱਚ।
ਤਾਂ ਜਿਵੇਂ ਲੱਕੀ ਭਾਸਕਰ ਮੂਵੀ ਗਈ ਸੀ, ਉਹਦੇ ਤੋਂ ਵੀ ਲੋਕ ਹੁੰਦੇ ਨੇ ਕਿ ਕਿ ਦੇਖ ਕੇ ਉਸ ਮੂਵੀ ਨੂੰ ਕਿ ਯਾਰ
ਨਹੀਂ, ਉਹ ਉਹ ਇੱਕ ਉਹ ਉਹ ਹਰਸ਼ਦ ਮਹਿਤਾ ਦੀ ਉਹ ਇੱਕ
ਲੱਕੀ ਭਾਸਕਰ ਮੂਵੀ ਤੋਂ ਮੈਨੂੰ ਲੱਗਦਾ ਤਪੀ ਤੁਸੀਂ ਬਹੁਤ ਜ਼ਿਆਦਾ ਇੰਸਪਾਇਰ ਹੋਏ ਹੋ।
ਪੈਸੇ ਉਹ ਪੈਸੇ ਥੋੜਾ ਦਿੰਦੇ ਆ, ਪੈਸੇ ਤਾਂ
ਮੈਨੂੰ ਵੀ ਮੈਨੂੰ ਤਾਂ
ਉਹ ਉਹ ਹਰਸ਼ਦ ਮਹਿਤਾ ਦੀ ਇੱਕ ਸਟੋਰੀ ਦਿਖਾਈ ਸੀ,
ਕੋਲੋਂ ਲਾਣੇ ਪੈਣੇ।
ਹਾਂ
ਉਹ ਅੱਜ ਦੀ ਸਟੋਰੀ ਨਹੀਂ ਹੈ, ਲੇਕਿਨ ਹਰਸ਼ ਉਸ ਵੇਲੇ ਜਿਹੜੀ ਚੀਜ਼ ਹੁੰਦੀ ਸੀਗੀ ਬੈਂਕਾਂ ਦੇ ਵਿੱਚ ਜ
ਨਹੀਂ, ਲੇਕਿਨ ਬੰਦਾ ਉਹਦੇ ਵਿੱਚ ਇੰਨਾ ਪੈਸਾ ਕਮਾ ਸਕਦਾ ਹੈ ਸਟਾਕ?
ਕਮਾ ਸਕਦਾ, ਬਿਲਕੁਲ ਕਮਾ ਸਕਦਾ।
ਹਾਂਜੀ ਹਾਂਜੀ, ਉਹਦੇ ਘੱਟ ਕਮਾਏ ਉਹਨੇ।
ਅਤੇ ਮਤਲਬ ਉਸ ਵੇਲੇ ਹੋਰ ਚੀਜ਼ ਸੀ, ਉਹ ਉਸ ਢੰਗ ਨਾਲ ਕਮਾਏ ਸੀਗੇ, ਲੇਕਿਨ ਅੱਜ ਦੀ ਡੇਟ ਦੇ ਵਿੱਚ ਕੰਪਨੀਆਂ ਦੀ ਅਰਨਿੰਗ ਇੰਨੀ ਅੱਛੀ ਆ ਰਹੀ ਹੈ, ਬਹੁਤ ਆ ਰਹੀ ਹੈ।
ਹਾਂ।
ਲੇਕਿਨ ਆਹ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਥੋੜ੍ਹੇ ਜਿਹੇ ਕਰੈਕਟ ਹੋਏ ਆ ਸ਼ੇਅਰ, ਅਤੇ ਇਹਦੇ ਵਿੱਚ ਇਨਵੈਸਟਮੈਂਟ ਹੋਰ ਹੁਣ ਨਵੇਂ ਆਉਣਗੇ ਇਨਵੈਸਟਰ ਅਤੇ ਫਿਰ ਦੁਬਾਰਾ ਚੱਲੇਗਾ ਬਾਜ਼ਾਰ, ਕੁਛ ਨਾ ਕੁਛ ਚੱਲੇਗਾ।
ਪਰਸੋਂ ਮੈਂ ਸੁਣ ਰਿਹਾ ਸੀ ਕਿ ਇੱਕ ਝੁੰਝੁਨਵਾਲਾ ਨੇ ਇੱਕ ਆਪਣੇ ਘਰ ਦਾ ਫਲੈਟ ਸੌ ਕਰੋੜ 'ਚ ਖਰੀਦਿਆ ਸੀ। ਉਹਨੇ ਕਿਹੜਾ ਸਿਰਸਲ ਦਾ ਸ਼ੇਅਰ ਸੀਗਾ ਵਿੱਚ, ਕ੍ਰਿਸਟਲ ਸ਼ੇਅਰ ਵੇਚਿਆ ਸੀ।
ਕ੍ਰਿਸਟਲ
ਹੂੰ
ਉਹ ਸੌ ਕਰੋੜ ਦਾ ਘਰ ਲਿਆ ਸੀ ਤੇ ਉਹ ਉਹਦੀ ਮਦਰ ਨੇ ਕਿਹਾ ਤੂੰ ਆਪਣਾ ਘਰ ਬਣਾ ਲੈ।
ਹੂੰ
ਕਹਿੰਦਾ ਜਦੋਂ ਉਹ ਤਾਂ ਵੇਚਤਾ, ਪਰ ਉਹ ਸੌ ਕਰੋੜ ਦਾ ਮਕਾਨ ਦੋ ਸੌ ਕਰੋੜ ਦਾ ਹੋਇਆ, ਉਹ ਸ਼ੇਅਰ ਚੌਂਤੀ ਸੌ ਕਰੋੜ ਦਾ ਹੋ ਗਿਆ, ਸੌ ਕਰੋੜ।
ਅੱਛਾ,
ਹੁਣ ਜੇ ਤੁਹਾਨੂੰ ਗੱਲਾਂ ਸੁਣੀਏ ਤਾਂ ਮੈਨੂੰ ਲੱਗਦਾ ਸਾਰੀ ਦੁਨੀਆ ਇੱਧਰ ਆ ਜਾਊ।
ਤਾਂ ਬਿਲਕੁਲ ਅਸੀਂ ਤਾਂ ਖੁਦ ਸੋਚ ਰਹੇ ਹਾਂ ਕਿ ਸਭ ਤੋਂ ਪਹਿਲੇ ਸ਼ੇਅਰ ਮਾਰਕੀਟ ਤੁਹਾਨੂੰ ਪੁੱਛ ਕੇ ਪੈਸਾ ਲਾਈਏ।
ਗੱਲ ਸਿਰਫ ਇੰਨੀ ਹੈ, ਜਿੱਦਾਂ ਆਪਾਂ ਜਿੱਦਾਂ ਡਰਾਈਵਰ ਕਹਿੰਦਾ ਨਾ ਵੀ ਤੁਸੀਂ ਆਪਣਾ ਦੇਖ ਕੇ ਚਲਾਓ, ਇਹਦੇ ਵਿੱਚ ਤੁਸੀਂ ਪੇਸ਼ੈਂਸ ਨਾ ਖੋ।
ਹੂੰ
ਜਿੰਨੀ ਇਹ ਜਿਹੜੀ ਤੁਹਾਡੇ ਕੋਲ ਐਕਸਟਰਾ ਮਨੀ ਹੈ ਉਹ ਇਨਵੈਸਟ ਕਰੋ,
ਹੂੰ
ਉਹ ਲਾਣੀ ਹੈ, ਬਿਜ਼ਨਸ ਦੇਖਣਾ,
ਆਪਣੇ ਵਪਾਰ ਨੂੰ ਛੱਡ ਕੇ ਨਹੀਂ ਕਰਨਾ, ਆਪਣੇ ਵਪਾਰ ਵੱਲ ਧਿਆਨ ਦਿਓ।
ਹੂੰ ਐਕਸਟਰਾ ਸੇਵਿੰਗ।
ਜਿਹੜਾ ਲੋਕ ਤੁਸੀਂ ਲੋਕ ਅੱਗੇ ਹੋਰ ਚੀਜ਼ਾਂ 'ਚ ਇਨਵੈਸਟ ਕਰਦੇ ਹੋ, ਤਿੰਨ ਚੀਜ਼ਾਂ 'ਚ ਕਰੋ, ਸੋਨੇ 'ਚ ਵੀ ਕਰੋ, ਜ਼ਮੀਨ 'ਚ ਵੀ ਕਰੋ, ਸ਼ੇਅਰ ਬਾਜ਼ਾਰ 'ਚ ਵੀ ਕਰੋ। ਸ਼ੇਅਰ ਬਾਜ਼ਾਰ 'ਚ ਡਾਇਰੈਕਟ ਨਹੀਂ ਜਾਣਾ, ਸਿਪ ਲਾ ਲਓ, ਉਹ ਵੀ ਲਾ ਲਓ। ਅਖੀਰ ਇਹਦੇ ਵਿੱਚ ਤੁਹਾਨੂੰ ਦਸ ਵੀਹ ਸਾਲ ਬਾਅਦ ਬਹੁਤ ਪੈਸੇ ਬਣਨਗੇ, ਅੱਜ ਇਨਵੈਸਟ ਕਰੋ।
ਥਾਪਰ ਸਾਹਿਬ, ਤੁਹਾਡੇ ਕਿੰਨੇ ਕੁ ਕਲਾਇੰਟੇਜ ਹੋਣੀ ਹੈ ਇੱਥੇ ਲੁਧਿਆਣਾ 'ਚ, ਔਰ ਕਿਸ ਤਰ੍ਹਾਂ ਦੀ ਕਲਾਇੰਟੇਜ ਹੈ?
ਪੰਤਾਲੀ ਪੰਜਾਹ ਹਜ਼ਾਰ ਹੈਗਾ।
ਉਹ ਹੋਜ਼ਰੀ ਵਪਾਰੀ ਨੇ ਜਾਂ ਕਿਸੇ ਹੋਰ ਇੰਡਸਟਰੀ ਨਾਲ ਜੁੜੇ ਜਾਂ ਆਮ ਜਨਤਾ ਉਹ?
ਇੱਥੇ ਕਈ ਬਰੋਕਰ ਹੈਗੇ ਆ ਜੀ, ਸਾਰੇ ਮੇਰੇ ਹਿਸਾਬ ਨਾਲ ਸਾਰੇ
ਮਿਕਸ ਹੀ ਹੈ। ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰਜਿਸਟਰਡ ਕਲਾਇੰਟ ਹੈਗਾ
ਲੁਧਿਆਣਾ ਸ਼ਹਿਰ ਹੀ ਹੈ।
ਸਾਰਾ ਸ਼ਹਿਰ ਹੈ ਜੀ।
ਪੰਜਾਹ ਹਜ਼ਾਰ
ਨਹੀਂ ਨਹੀਂ, ਇੱਥੇ ਵਾਲੇ ਦਿੱਲੀ ਵਾਲੇ ਬਰੋਕਰਾਂ ਦੇ ਵੀ, ਜ਼ੀਰੋਧਾ ਦੇ ਵੀ ਆ, ਹੋਰ ਵੀ, ਗਿਣਤੀ ਨਹੀਂ ਲੱਗ ਸਕਦੀ। ਹੁਣ ਸਾਡੇ ਕੋਲ ਹੀ ਥੋੜ੍ਹਾ ਕੰਮ ਕਰਦੇ, ਇੱਥੇ ਦਸ ਫਰਮ ਹੈ, ਇੱਥੇ ਮੇਰੇ ਹਿਸਾਬ ਹਰ ਬਿਲਡਿੰਗ ਦੇ ਵਿੱਚ ਸ਼ੇਅਰ ਬਰੋਕਰ, ਕਿਸੇ ਨੇ ਜ਼ੀਰੋਧਾ ਦਾ ਲਿਆ, ਕਿਸੇ ਨੇ ਮੋਤੀ ਲਾਲ ਓਸਵਾਲ ਦਾ ਲਿਆ, ਕਿਸੇ ਨੇ ਸ਼ੇਅਰ ਇੰਡੀਆ ਦਾ ਲਿਆ, ਬਹੁਤ ਹੈ।
ਮੈਂ ਲਗਭਗ ਪੰਜਾਹ ਹਜ਼ਾਰ।
ਬਾਕੀ ਇੱਥੇ ਅਵੇਅਰਨੈਸ ਘੱਟ ਹੈ ਜ਼ਿਆਦਾ। ਜਦੋਂ ਵੀ ਤੁਸੀਂ ਦੇਖੋਗੇ ਜਿਹੜੀ ਜ਼ਿਆਦਾ ਕਾਊਂਟ ਹੈ ਜਾਂ ਜ਼ਿਆਦਾ ਇਨਵੈਸਟਮੈਂਟ ਹੈ ਉਹ ਮਹਾਰਾਸ਼ਟਰ 'ਚ ਹੈ, ਹੋਰ ਹੈ। ਪੰਜਾਬ 'ਚ ਤਾਂ ਮੇਰੇ ਹਿਸਾਬ ਬਹੁਤ ਘੱਟ ਹੈ, ਕਿਉਂਕਿ ਇੱਥੇ ਜ਼ਿਆਦਾ ਇੱਥੇ ਲੋਕ ਪਿੰਡਾਂ ਦੇ ਵਿੱਚ ਜਿਹੜੇ ਜ਼ਿਆਦਾ ਹੈਗੇ, ਸ਼ਹਿਰ ਦੇ ਵਿੱਚ ਪਿੰਡਾਂ ਵਾਲਿਆਂ ਨੂੰ ਅਵੇਅਰਨੈਸ ਆ ਜਾਊਗੀ ਜਦੋਂ ਉਹਨਾਂ ਦੇ ਬੱਚੇ ਬਾਹਰ ਚਲੇ ਗਏ, ਉਹ ਉੱਥੋਂ ਜਾ ਕੇ ਕਰਦੇ ਆ।
ਉੱਥੇ ਪੰਜਾਹ ਪਰਸੈਂਟ ਬੰਦਾ ਕਰਦਾ, ਇੱਥੇ ਦੋ ਤਿੰਨ ਪਰਸੈਂਟ ਬੰਦਾ ਕਰਦਾ।
ਹੂੰ
ਜਦੋਂ ਅੱਜ ਜਿਹੜੇ ਚਾਹੇ ਜ਼ਿਮੀਂਦਾਰਾਂ ਦੇ ਬੇਟੇ ਵੀ ਬਾਹਰ ਚਲੇ ਗਏ, ਉੱਥੇ ਜਾ ਕੇ ਸ਼ੇਅਰ ਬਾਜ਼ਾਰ 'ਚ ਇਨਵੈਸਟ ਕਰਦੇ, ਇੱਥੇ ਵਾਲੇ ਨਹੀਂ ਕਰਦੇ।
ਇੱਥੇ ਨਹੀਂ ਕਰ, ਬਿਲਕੁਲ ਅਵੇਅਰਨੈਸ ਦੀ ਲੋੜ।
ਠੀਕ ਹੈ, ਆਹ ਲਓ ਜੀ।
ਤਪੀ ਜੀ, ਕਾਲੜਾ ਜੀ ਨਾਲ ਗੱਲ ਕਰਦੇ ਹਾਂ। ਕਾਲੜਾ ਜੀ, ਦੇਖਿਆ ਜਾਂਦਾ ਹੈ ਜਿਹੜਾ ਯੰਗਸਟਰ ਯੂਥ ਹੈਗੇ ਨੇ ਅੱਜ ਕੱਲ੍ਹ, ਉਹ ਆਨਲਾਈਨ ਮੋਬਾਈਲ ਦੀ ਐਪਸ ਦੇ ਥਰੂ ਹੀ ਇਨਵੈਸਟਮੈਂਟ ਕਰ ਰਹੇ ਇਹਦੇ ਵਿੱਚ।
ਉਹ ਸਹੀ ਕਹਿੰਦੇ ਤੁਸੀਂ? ਕਈ ਵਾਰੀ ਉਹ ਮਿਸਗਾਈਡ ਹੋ ਜਾਂਦੇ ਆ ਜਾਂ ਖੁਦ ਐਦਾਂ ਦੇ ਡਿਸੀਜਨ ਲੈ ਲੈਂਦੇ ਜਿਹੜੇ ਉਹਨਾਂ ਨੂੰ ਨਹੀਂ ਲੈਣੇ ਚਾਹੀਦੇ, ਜਿਹਦੇ 'ਚ ਉਹ ਨੁਕਸਾਨ ਝੇਲਦੇ ਆ ਤੇ ਫਿਰ ਨੈਗੇਟਿਵ ਇੱਕ ਮੈਸੇਜ ਸੋਸ਼ਲੀ ਇੱਕ ਕਰਦੇ ਆ ਵੀ ਯਾਰ ਸ਼ੇਅਰ ਮਾਰਕੀਟ 'ਚ ਪੈਸੇ ਇਨਵੈਸਟ ਨਹੀਂ ਕਰਨੇ।
ਨਹੀਂ ਨਹੀਂ, ਤੁਸੀਂ ਮੋਬਾਈਲ 'ਤੇ ਟ੍ਰੇਡਿੰਗ ਕਰੋ ਜਾਂ ਟਰਮੀਨਲ 'ਤੇ ਟ੍ਰੇਡਿੰਗ ਕਰੋ, ਕੋਈ ਫਰਕ ਨਹੀਂ ਹੈਗਾ। ਉਹ ਤਾਂ ਤੁਸੀਂ ਅੱਜ ਤੁਹਾਡੀ ਸਮਝ 'ਤੇ ਡਿਪੈਂਡ ਹੈ ਕਿ ਤੁਸੀਂ ਟ੍ਰੇਡਿੰਗ ਕਿਸ ਤਰ੍ਹਾਂ ਕਰ ਰਹੇ ਹੋ। ਉਹਦੇ 'ਚ ਕੋਈ ਗੱਲ ਨਹੀਂ, ਤੁਸੀਂ ਅੱਛੀ ਇਨਵੈਸਟਮੈਂਟ ਕਰਦੇ ਹੋ, ਚਾਹੇ ਥਰੂ ਮੋਬਾਈਲ 'ਤੇ ਕਰ ਲਓ ਜਾਂ ਟਰਮੀਨਲ 'ਤੇ ਕਰ ਲਓ, ਕੋਈ ਫਰਕ ਨਹੀਂ ਉਹਦੇ ਵਿੱਚ।
ਨਹੀਂ, ਜਿਹੜੇ ਤੁਹਾਡੇ ਇੱਥੇ ਐਕਸਪਰਟਸ ਬੈਠੇ ਨੇ ਉਹ ਹਰ ਹਰ ਚੀਜ਼ ਨਾਲ ਬਰੀਕੀ ਨਾਲ ਉਹਨੂੰ ਦੇਖਦੇ ਹੈ।
ਇਹ ਨੈਚੁਰਲੀ ਤੇ ਕਲਾਇੰਟ ਨੇ ਆਪਣੀ, ਅਗਰ ਕਲਾਇੰਟ ਨੇ ਬ੍ਰੋਕਰ ਕੋਲ ਸਲਾਹ ਲੈਣੀ ਹੈ ਤਾਂ ਬੈਟਰ ਇਨਵੈਸਟਮੈਂਟ ਕਰੇਗਾ, ਅਗਰ ਆਪਣੇ ਆਪ ਸਮਝਦਾਰ ਹੈਗਾ ਤਾਂ ਖੁਦ ਕਰੇਗਾ, ਤਾਂ ਉਹ ਨੈਚੁਰਲੀ।
ਨਹੀਂ, ਅੱਜ ਭੇਡ ਚਾਲ ਚੱਲੀ ਹੋਈ ਹੈ ਨਾ ਆਨਲਾਈਨ, ਇੱਕ ਦੋ ਐਪਸ ਹੈਗੀਆਂ ਨੇ ਜਿਹਦੇ ਵਿੱਚ ਉਹ ਆਪਣੇ ਆਪ ਹੀ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ। ਇੱਕ ਦੋ ਵਾਰੀ ਲੋਸ ਪਾਊਗਾ, ਨੈਚੁਰਲੀ ਆਪਣੇ ਆਪ ਸਿੱਖ ਜਾਊਗਾ ਤੇ ਨੈਚੁਰਲੀ ਪੁੱਛਣਾ ਸ਼ੁਰੂ ਕਰ ਦੂਗਾ। ਤੇ ਵੈਸੇ ਅੱਜ ਕੱਲ੍ਹ ਤੇ ਬੱਚੇ ਪੜ੍ਹੇ ਲਿਖੇ ਲਿਖੇ ਨੇ,
ਫੈਸਿਲਿਟੇਸ਼ਨ ਹੀ ਹੈਗੀ ਹੈ, ਐਪ ਥਰੂ ਕੰਮ ਕਰਨਾ ਫੈਸਿਲਿਟੇਸ਼ਨ ਹੀ ਹੈਗੀ ਹੈ, ਅਗਲੇ ਸਹੂਲਤ ਹੈਗੀ ਹੈ ਕੰਮ ਕਰਨਾ ਐਪ ਥਰੂ।
ਅੱਜ ਕੱਲ੍ਹ ਦੇ ਬੱਚੇ ਕਾਫੀ ਪੜ੍ਹੇ ਲਿਖੇ ਨੇ, ਕਾਫੀ ਪੜ੍ਹ ਕੇ ਸਟੱਡੀ ਕਰਕੇ ਬੈਲੈਂਸ ਸ਼ੀਟ ਹੈ, ਅਰਨਿੰਗ ਪਰ ਸ਼ੇਅਰ ਕੀ ਹੈ, ਅੱਛੇ ਅੱਛੇ ਸ਼ੇਅਰ ਇਨਵੈਸਟਮੈਂਟ ਕਰ ਰਹੇ ਨੇ, ਕੋਈ ਐਸੀ ਪ੍ਰੋਬਲਮ।
ਇਹਦੇ 'ਚ ਯੂਥ ਕਿੰਨਾ ਕੁ ਆ ਰਿਹਾ ਹੋਰ ਇਹਦੇ ਵਿੱਚ ਐਸ ਐਸ ਟ੍ਰੇਡ 'ਚ?
ਮੈਕਸਿਮਮ ਮੈਕਸਿਮਮ ਯੂਥ ਆ ਰਿਹਾ ਇਸ ਇਸ ਹੁਣ ਤਾਂ।
ਤੇ ਜਿਹੜੇ ਤੁਹਾਡੇ ਵਰਗੇ ਧੁਰੰਦਰ ਹੈਗੇ ਨੇ ਉਹ
ਕਿਉਂ, ਉਹ ਵੀ ਉਹ ਵੀ ਚੱਲ ਰਿਹਾ। ਸਾਡਾ ਵਪਾਰ ਤਾਂ ਇਸ ਤਰ੍ਹਾਂ ਕਿ ਲਾਸਟ ਮੂਮੈਂਟ ਤੱਕ ਅਸੀਂ ਕਰ ਸਕਦੇ ਹਾਂ, ਅਖੀਰਲੇ ਸਾਹ ਤੱਕ ਸਾਡਾ ਵਪਾਰ ਚੱਲਦਾ ਰਹਿਣਾ।
ਮੋਈ ਕੋਵਿਡ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਹਾਲਾਤ ਨੇ ਉਹ ਚੰਗੇ ਹੀ ਹੋਏ ਨੇ,
ਹਾਂਜੀ, ਚੰਗੇ ਹੀ ਰਹਿਣੇ ਆ,
ਹਾਂ, ਚੰਗੇ ਨਹੀਂ, ਚੰਗੇ ਰਹਿਣੇ ਹਾਲਾਤ।
ਹੁਣ ਵਧੀਆ ਰਹੇਗਾ।
ਹਿੰਦੁਸਤਾਨ ਦੇ ਹਾਲਾਤ ਹਮੇਸ਼ਾ ਹੀ ਰਹਿਣਗੇ, ਸ਼ੇਅਰ ਮਾਰਕੀਟ ਹਮੇਸ਼ਾ ਵੱਧਦੀ ਰਹਿਣੀ, ਕੋਈ ਐਸੀ ਕੋਈ ਗੱਲ ਨਹੀਂ, ਉਤਾਰ ਚੜਾਅ ਤਾਂ
ਇਸ਼ੂ ਨਹੀਂ ਹੈ।
ਬਿਲਕੁਲ,
ਚੱਲਦੇ ਰਹਿਣੇ ਨੇ।
ਅਪ ਐਂਡ ਡਾਊਨ ਚੱਲਦਾ ਰਹੇਗਾ ਇਹਦੇ 'ਚ।
ਓਵਰਆਲ ਮਾਰਕੀਟ ਓਵਰਆਲ ਮਾਰਕੀਟ ਠੀਕ ਹੀ ਰਹਿਣੀ।
ਧੰਨਵਾਦ ਜੀ। ਤਾਂ ਬਿਲਕੁਲ ਅੱਜ ਅਸੀਂ ਤੁਹਾਨੂੰ ਦੱਸਣਾ ਚਾਹਿਆ ਸੀ ਕਿ ਸਟਾਕ ਐਕਸਚੇਂਜ ਦੇ ਵਿੱਚ ਕਿਸ ਤਰ੍ਹਾਂ ਕੰਮ ਹੁੰਦਾ, ਐਕਸਪਰਟਸ ਜਿਹੜੇ ਨੇ ਉਹ ਕਿਸ ਤਰ੍ਹਾਂ ਕੰਮ ਕਰਦੇ ਨੇ, ਔਰ ਇੱਥੇ ਸਾਰੇ ਐਕਸਪਰਟ ਸੀਗੇ, ਪ੍ਰੈਜ਼ੀਡੈਂਟ ਸੀ, ਚੇਅਰਮੈਨ, ਵਾਈਸ ਚੇਅਰਮੈਨ, ਔਰ ਸਾਰਿਆਂ ਨਾਲ ਅਸੀਂ ਸੰਪਰਕ ਸਾਧਿਆ ਸੀ ਕਿਉਂਕਿ ਅਸੀਂ ਵੀ ਚਾਹੁੰਦੇ ਸੀਗੇ ਕਿ ਕੋਈ ਅਲੱਗ ਜਿਹਾ ਪ੍ਰੋਗਰਾਮ ਕਰੀਏ। ਯੂਥ ਜਿਹੜਾ ਜਾਂ ਕੋਈ ਵੀ ਅਹ, ਤੁਹਾਡੇ ਕੋਲ ਐਕਸਟਰਾ ਮਨੀ ਹੈ, ਤੁਸੀਂ ਵੀ ਇਸ ਸ਼ੇਅਰ ਮਾਰਕੀਟ ਦੇ ਵਿੱਚ ਆ ਕੇ ਲੱਖਾਂ ਕਰੋੜਾਂ ਰੁਪਇਆ ਜਿਹੜਾ ਉਹ ਕਮਾ ਸਕਦੇ ਹੋ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।